ਗਏ, ਦੀਨਾਨਗਰ ਗਏ, ਡੇਰਾ ਬਾਬਾ ਨਾਨਕ ਗਏ, ਅੱਜ ਤੁਸੀਂ ਅ, ਪਿੰਡ ਹਰਦੋਰਵਾਲ,ਕਲਾਂ 'ਚ ਲੋੜਵੰਦਾਂ ਲਈ ਸਮੱਗਰੀ ਲੈ ਕੇ ਪਹੁੰਚੇ ਹੋ। ਲੋਕਾਂ ਦਾ ਬੁਰਾ ਹਾਲ ਹੈ, ਕੀ ਕੀ ਕਹਿਣਾ ਚਾਹੁੰਦੇ ਹੋ?
ਅ, ਦੇਖੋ ਜੀ, ਅ, ਤੁਹਾਨੂੰ ਵੀ ਪਤਾ ਕਿ ਪਿਛਲੇ ਤਿੰਨ ਦਿਨਾਂ ਤੋਂ ਜਿਹੜੀਆਂ ਪਾਣੀ ਕਰਕੇ ਜਿਹੜਾ ਹੜ੍ਹ ਆਏ ਹੋਏ ਨੇ, ਤਕਰੀਬਨ ਤਕਰੀਬਨ ਹੁਣ ਅਸੀਂ ਸਵੇਰ ਦੇ ਲੱਗੇ ਹੋਏ ਆ ਜੀ। ਪਹਿਲਾਂ ਮੈਂ ਗੁਰਦਾਸਪੁਰ ਗਿਆ ਜੀ, ਫਿਰ ਮੈਂ ਦੀਨਾਨਗਰ, ਉਸ ਤੋਂ ਬਾਅਦ ਹੁਣ ਡਾਲ- ਡਾਲੇ ਪਿੰਡ ਸੀ, ਚੰਗੀ ਪਿੰਡ, ਤੇ ਹੁਣ ਅਸੀਂ ਹਰਦੋਰਵਾਲ ਆਏ ਆ ਕਿ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਤਕਰੀਬਨ ਅੰਡਰ ਬ੍ਰਿਜ ਆ, ਉੱਥੇ ਦਸ ਦਸ ਫੁੱਟ ਪਾਣੀ ਆ ਜੀ। ਆਮ ਬੰਦਾ ਜਾ ਹੀ ਨਹੀਂ ਸਕਦਾ, ਤਕਰੀਬਨ ਬਹੁਤ ਬੁਰੇ ਹਾਲਾਤ ਹੋਏ ਨੇ। ਤੇ ਇਸ ਕਰਕੇ ਅੱਜ ਮੈਂ ਪੂਰੇ ਸਾਥੀਆਂ ਸਮੇਤ ਅਸੀਂ ਉੱਥੋਂ ਕੁਛ ਨਾ ਕੁਛ ਅਸੀਂ ਰਾਹਤ ਸਮੱਗਰੀ, ਭਾਵੇਂ ਉਹਨਾਂ ਦਾ ਲੰਗਰ ਦਾ ਸਮਾਨ ਹੋਵੇ, ਬੱਚਿਆਂ ਦੇ ਵਾਸਤੇ ਦੁੱਧ ਦਾ, ਜੋ ਵੀ ਆਪ ਸ- ਵੱਧ ਤੋਂ ਵੱਧ ਅਸੀਂ ਹੈਲਪ ਕਰ ਸਕਦੇ ਹਾਂ, ਅਸੀਂ ਇਹ ਲੈ ਕੇ ਪਹੁੰਚੇ ਹੋਏ ਹਾਂ ਤੇ ਜੋ ਇਹਨਾਂ ਨੂੰ ਰਾਹਤ ਮਿਲ ਸਕੇ। ਬਾਕੀ ਸਰਕਾਰ ਵੱਲੋਂ ਵੀ ਪੂਰੇ ਪ੍ਰਬੰਧ ਕੀਤੇ ਗਏ ਨੇ, ਡੀਸੀ ਸਾਹਿਬ ਵੀ ਆਪਣੀ ਟੀਮਾਂ ਭੇਜ ਰਹੇ ਨੇ, ਐਨਡੀਆਰਐਫ ਦੀਆਂ ਟੀਮਾਂ ਵੀ ਲੱਗੀਆਂ ਹੋਈਆਂ, ਲਗਾਤਾਰ ਪੂਰੀਆਂ ਪ੍ਰਬੰਧ ਕੀਤੇ ਹੋਏ ਨੇ। ਬਟ ਇਹ ਆ ਕਿ ਚਲੋ ਇਹ ਕੁਦਰਤੀ ਹੈਗਾ ਜੀ, ਇਹਦੇ ਨਾਲ ਹੁਣ ਨਜਿੱਠਣਾ ਪਊਗਾ ਜੀ।
ਕਿੰਨਾ ਕੁ ਸਮਾਂ ਲੱਗ ਜਾਏਗਾ ਜੀ ਸਾਰਾ ਅ, ਸਥਿਤੀ ਨੂੰ ਕੰਟਰੋਲ ਚ ਕਰਨ?
ਦੇਖੋ, ਪਿੱਛੋਂ ਤੇ ਅਗਰ ਦੇਖਿਆ ਜਾਵੇ ਤੇ ਹੁਣ ਤੇ ਲੈਵਲ ਥੋੜਾ ਘਟਿਆ ਪਾਣੀ ਦਾ, ਬਟ ਇਹ ਆ ਕਿ ਜਿਹੜਾ ਹੁਣ ਖੇਤਾਂ ਵਿੱਚ ਪਾਣੀ ਆ ਗਿਆ, ਜਿਹੜੀ ਸਾਡੀ ਫਸਲ ਬਿ- ਬਿਲਕੁਲ ਹੀ ਖਰਾਬ ਹੋ ਗਈ ਆ, ਪਸ਼ੂਆਂ ਦਾ ਜਿਹੜਾ ਬਹੁਤ ਮੁਸ਼ਕਲ ਆ ਪਸ਼ੂਆਂ ਵਾਸਤੇ ਵੀ, ਆਮ ਜਿਹੜੀ ਅ, ਆਮ ਲੋਕ ਦਾ ਆਉਣਾ ਜਾਣਾ ਬੜਾ ਮੁਸ਼ਕਲ ਹੋਇਆ ਆ ਤੇ ਕੁਝ ਕੁ ਲੋਕ ਹਜੇ ਵੀ ਘਰਾਂ ਵਿੱਚ ਫਸੇ ਹੋਏ ਆ। ਇਹਨੂੰ ਤਕਰੀਬਨ ਮੈਨੂੰ ਲੱਗਦਾ ਕਿ ਇਹਦੇ ਹਜੇ ਪੰਜ ਸੱਤ ਦਿਨ ਲੱਗਣਗੇ ਇਹ ਨੋਰਮਲ ਹੋਣ ਤੱਕ ਜੀ।
ਸਰਕਾਰ ਵੱਲੋਂ ਕੁਝ ਆਇਆ ਵੀ ਰਾਹਤ ਦਿੱਤੀ ਜਾਏ?
ਸਰਕਾਰ ਵੱਲੋਂ ਜੀ ਆਲਰੇਡੀ ਰਾਹਤ ਦਿੱਤੀ ਗਈ ਆ ਜੀ। ਡੀਸੀ ਸਾਹਿਬ ਨੂੰ ਗੁਰਦਾਸਪੁਰ ਜ਼ਿਲ੍ਹੇ ਨੂੰ ਵੀ ਤੀਹ ਕਰੋੜ ਦੀ ਇਹਨਾਂ ਨੇ ਫੰਡ ਜਿਹੜਾ ਸਰਕਾਰ ਵੱਲੋਂ ਦਿੱਤਾ ਗਿਆ। ਇਹ ਹਰ ਜ਼ਿਲ੍ਹੇ ਨੂੰ, ਪਠਾਨਕੋਟ ਨੂੰ ਵੀ ਤੀਹ ਕਰੋੜ ਦਿੱਤਾ ਗਿਆ ਤੇ ਗੁਰਦਾਸਪੁਰ ਨੂੰ ਵੀ ਤੀਹ ਕਰੋੜ ਦਿੱਤਾ ਗਿਆ, ਜਿਹਨੂੰ ਲੈ ਕੇ ਹੁਣ ਮੇਰੀ ਐਸਡੀਐਮ ਫਤਿਹਗੜ੍ਹ ਚੂੜੀਆਂ ਵੀ ਗੱਲ ਹੋਈ ਹੈ। ਅਸੀਂ ਪਸ਼ੂਆਂ ਵਾਸਤੇ ਵੀ ਅ, ਆਪਣਾ ਜੋ ਵੀ ਉਹਨਾਂ ਦੇ ਭਾਵੇਂ ਚੋਕਰ ਹੋਵੇ, ਭਾਵੇਂ ਉਹਨਾਂ ਦੇ ਅ, ਪੱਠੇ ਹੋਣ, ਜੋ ਵੀ ਆ, ਅਸੀਂ ਉਹਨਾਂ ਦਾ ਪ੍ਰਬੰਧ ਕਰ ਰਹੇ ਹਾਂ ਕਿ ਜਿੰਨੀ ਹੋਏਗੀ ਸਰਕਾਰ ਵੱਲੋਂ ਆਪਾਂ ਵੱਧ ਤੋਂ ਵੱਧ ਹੈਲਪ ਕਰ ਰਹੇ ਹਾਂ।
ਜੀ, ਕੀ ਨਾਂ ਜੀ ਆਪਣਾ?
ਰਵੀ।
ਕਿੱਥੋਂ ਆਏ ਤੁਸੀਂ?
ਅਸੀਂ ਸ਼੍ਰੀ ਤਰਨਤਾਰਨ ਸਾਹਿਬ ਤੋਂ।
ਕਿ ਇੱਥੇ ਤੁਸੀਂ ਹਰਦੋਰਵਾਲ ਚ ਆਏ ਹੋ, ਪਿੰਡ ਦੇ ਵਾਸੀਆਂ ਦੀ ਮਦਦ ਲਈ ਆਏ ਹੋ, ਤੇ ਕੀ ਕੀ ਲੈ ਕੇ ਆਏ ਤੁਸੀਂ?
ਅਸੀਂ ਤੂੜੀ ਲਿਆਂਦੀ ਜੀ ਡੰਗਰਾਂ ਵਾਸਤੇ ਤਿੰਨ ਟਰਾਲੇ, ਤੇ ਬਾਕੀ ਰਾਸ਼ਨ ਜੋ ਵੀ ਲੋੜ ਆ, ਪਾਣੀ ਹੋ ਗਿਆ, ਬ੍ਰੈਡ ਹੋ ਗਏ, ਇਦਾਂ ਹੋਰ ਬੜੀਆਂ ਚੀਜ਼ਾਂ।
ਅਹ ਕੱਲਾ ਹਰਦੋਰਵਾਲ ਆਏ ਕਿ ਹੋਰ ਵੀ ਕਿਸੇ ਥਾਵਾਂ ਤੇ ਪਹੁੰਚੇ?
ਨਹੀਂ, ਹਰਦੋਵਾਲ ਹੀ ਆਏ ਆ, ਇੱਥੇ ਕੋਈ ਪਹੁੰਚਿਆ ਨਹੀਂ ਹੋਰ ਕੋਈ, ਤੇ ਸਾਨੂੰ ਸਾਡਾ ਯਾਰ ਹੈ ਇੱਥੋਂ ਦਾ ਤੇ ਇਹਨੇ ਕੀਤਾ ਫੋਨ ਤੇ ਅਸੀਂ ਫਿਰ ਤਾਂ ਕਰਕੇ ਆਏ।
ਤੁਸੀਂ ਆਪਣੀ ਕੋਈ ਸੰਸਥਾ ਕਿ ਵੈਸੇ ਨੌਜਵਾਨਾਂ ਨੇ?
ਨਹੀਂ, ਵੈਸੇ ਹੀ ਵੈਸੇ ਹੀ ਜੀ, ਕੋਈ ਸੰਸਥਾ ਨਹੀਂ।
ਨੌਜਵਾਨ ਇਕੱਠੇ ਹੋ ਕੇ?
ਹਾਂਜੀ।
ਯੂਨੀਵਰਸਿਟੀ ਤੋਂ ਆਏ ਅਸੀਂ, ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ। ਸਾਰੇ ਉੱਥੇ ਪੜ੍ਹਦੇ ਆ ਤੇ ਉੱਥੇ ਅਸੀਂ ਸਾਰੇ ਆਏ ਆ।
ਤੁਸੀਂ ਅਹ, ਅਹ, ਵਿਦਿਆਰਥੀ ਵਿੰਗ ਲਾ ਲਓ।
ਹਾਂਜੀ।
ਹਾਂਜੀ।
ਤੇ ਗਾਂਹ ਵੀ ਅਹ, ਕਿਉਂਕਿ ਪੰਜਾਬ ਤੇ ਸਾਡੇ ਖਾਸ ਕਰਕੇ ਜ਼ਿਲ੍ਹਾ ਗੁਰਦਾਸਪੁਰ ਚ ਬਹੁਤ ਭਾਰੀ ਮਾਰ ਪਈ ਆ, ਅਹ, ਭਵਿੱਖ ਵਿੱਚ ਵੀ ਗਾਂਹ ਤੁਸੀਂ ਇਹ- ਇਹੋ ਜਿਹੀ ਯੋਜਨਾ
ਹਾਂਜੀ। ਅੱਜ ਅਸੀਂ ਅੱਜ ਅਸੀਂ ਆਏ, ਇੰਨਾ ਕੁ ਲੈ ਗਏ, ਬਾਕੀ ਵੇਖਾਂਗੇ ਕੱਲ ਨੂੰ ਪਰਸੋਂ ਨੂੰ ਫੇਰ ਆਵਾਂਗੇ। ਜੋ ਜੋ ਲੋੜ ਆ, ਮਹਾਰਾਜ ਕਿਰਪਾ ਕਰੇ, ਛੇਤੀ ਛੇਤੀ ਜੋ ਵੀ ਹੋਇਆ ਵਧੀਆ ਹੋਏ। ਬਾਕੀ ਵੀਰ ਜੀ, ਸਾਡੀ ਸਾਰੇ ਯੂਥ ਨੂੰ ਜਿਹੜੇ ਵਧੀਆ ਸਹੀ ਸਲਾਮਤ ਹੈ, ਜਿਨ੍ਹਾਂ ਦੇ ਏਰੀਆ 'ਚ ਪਾਣੀ ਨਹੀਂ ਆਇਆ, ਹੋਮ ਹੰਭਾ ਕੇ ਇੱਥੇ ਪਹੁੰਚੋ, ਇੱਥੇ ਲੋੜ ਆ। ਤੇ ਆਪਣੇ ਵੀਰਾਂ ਨੂੰ ਜਿੰਨੀ ਵੀ ਜੋ ਵੀ ਸਰਦਾ ਬੰਦਾ ਹੋ ਸਕਦਾ ਵਾ, ਮੇਰੇ ਵੀਰ ਪਹੁੰਚੋ, ਕਿਉਂਕਿ ਪੰਜਾਬ ਨੂੰ ਲੋੜ ਹੈ।
ਮੇਰਾ ਨਾਮ ਬਚਿੱਤਰ ਸਿੰਘ ਜੀ ਸਰ।
ਕਿੱਥੋਂ ਆਏ?
ਅਸੀਂ ਸਰ ਮਜੀਠਾ ਸਾਈਡ ਵੀਰਮ ਵਡਾਲਾ ਪਿੰਡ ਸਾਡਾ, ਅਸੀਂ ਉੱਥੋਂ ਆਏ ਹਾਂ। ਅਸੀਂ ਤਿੰਨ ਪਿੰਡ ਇੱਥੋਂ ਇਕੱਠੇ ਹੋਏ ਆ, ਭੋਮਾ, ਵਡਾਲਾ ਤੇ ਵੀਰਮ। ਤੇ ਆਹ ਸਾਡੇ ਨਾਲ ਸਾਥੀ ਏ, ਅਸੀਂ ਯੂਨੀਵਰਸਿਟੀ ਇਕੱਠੇ ਪੜ੍ਹਦੇ ਆ ਤੇ ਇਹ ਤਰਨਤਾਰਨ ਤੋਂ ਸੇਵਾ ਲੈ ਕੇ ਇੱਥੇ ਪਹੁੰਚੇ।
ਤੇ ਕੀ ਕੀ ਲਿਆਂਦੀ ਲੋੜਵੰਦਾਂ ਵਾਸਤੇ?
ਸਰ, ਇੱਥੇ ਲੋੜਵੰਦਾਂ ਵਾਸਤੇ ਹੁਣ ਮੌਕੇ ਦੇ ਹਿਸਾਬ ਨਾਲ ਕਿ ਜਿਹੜੇ ਜਾਨਵਰ ਜਿਸ ਤਰ੍ਹਾਂ ਮੰਨ ਲਓ ਕਿ ਲੋਕਾਂ ਨੇ ਰੱਖੇ ਜਿਹੜੇ, ਉਹਨਾਂ ਲਈ ਚਾਰਾ ਵਗੈਰਾ ਜਿਹੜਾ ਉਹਦੀ ਥੋੜ ਪੈਣ ਦੀ। ਇੱਥੇ ਤੂੜੀ ਲਿਆਂਦੀ ਅਸੀਂ ਆਪਣੇ ਸੁੱਕਾ ਚਾਰਾ, ਤੇ ਨਾਲ ਜਿਹੜਾ ਗਾਂਹ ਅੱਗੇ ਲੈ ਕੇ ਜਾਵਾਂਗੇ ਉਹ ਆਪਾਂ ਪਾਣੀ ਲੈ ਕੇ ਆਏ ਆ, ਬ੍ਰੈਡ ਲੈ ਕੇ ਆਏ ਆ।
ਨੌਜਵਾਨਾਂ ਦੀ ਮੈਸੇਜ ਦੇਣਾ ਚਾਹੋਗੇ ਵੀ ਜਿੱਥੇ ਜ- ਇਸ ਵਕਤ ਇਹਨਾਂ ਪਿੰਡ ਵਾਲਿਆਂ ਨੂੰ ਕੋਈ ਜ- ਜ਼ਰੂਰਤ ਹੈ ਜੋ ਇਸ ਵੇਲੇ ਤਕਲੀਫ ਵਿੱਚ ਨੇ?
ਸਰ, ਨੌਜਵਾਨਾਂ ਨੂੰ ਮੈਸੇਜ ਇਹੋ ਦੇਣਾ ਚਾਹੁੰਦੇ ਆ ਕਿ ਅੱਜ ਪੰਜਾਬ ਦੇ ਵਿੱਚ ਇਹ ਮਾੜਾ ਸਮਾਂ ਚੱਲਣ ਡਿਆ ਆ। ਅਸੀਂ ਵੇਖਣ ਨੇ ਕਿ ਪੰਜਾਬ ਦੇ ਨਾਲ ਹੋਰ ਕੋਈ ਨਹੀਂ ਖਲੋਤਾ, ਸਿਰਫ ਪੰਜਾਬ ਦੇ ਵਿਚਲੇ ਜਿਹੜੇ ਪਿੰਡ ਆ ਉਹੀ ਉੱਠ ਕੇ ਇੱਕ ਦੂਜੇ ਦੀ ਸਹਾਇਤਾ ਲਈ ਆਉਂਦੇ ਆ ਕਿ ਜਿਹੜੇ ਪਿੰਡ ਲਾਗੇ ਵਾਲੇ 'ਚ ਪਾਣੀ ਜਾਣ ਡਿਆ ਆ ਤੇ ਦੂਜੇ ਵਾਲੇ ਲਾਗੋਂ ਆਉਣ ਡੇ ਆ ਤੇ ਉਹਨਾਂ ਦੀ ਸਹਾਇਤਾ ਕਰਨ ਡੇ ਆ, ਬਾਹਰ ਵਾਲਾ ਕੋਈ ਨਹੀਂ ਆਉਣ ਡਿਆ। ਤੇ ਇਹੋ ਪੰਜਾਬ ਹੀ ਜਿਹੜਾ ਕਿਤੇ ਦੂਰ ਦੂਰ ਤੱਕ ਕਸ਼ਮੀਰ ਚ ਆ ਜਾਣ, ਇੱਧਰ ਕੰਨਿਆ ਕੁਮਾਰੀ ਠਾਂ ਤੱਕ ਕਿਤੇ ਵੀ ਹੜ੍ਹ ਕੋਈ ਕੋਈ ਕਿਸੇ ਤਰ੍ਹਾਂ ਦੀ ਸਮੱਸਿਆ ਆਵੇ ਤੇ ਪਹਿਲੇ ਨੰਬਰ ਤੇ ਖਲੋਂਦਾ ਸੀ। ਤੇ ਅੱਜ ਪੰਜਾਬ ਦੇ ਨਾਲ ਹੋਰ ਕੋਈ ਨਹੀਂ ਖਲੋਤਾ, ਪੰਜਾਬ ਸਿਰਫ ਆਪਣੀ ਸਹਾਇਤਾ ਆਪ ਕਰਨ ਡਿਆ। ਤੇ ਗਾਂਹ ਦੇ ਲਈ ਵੀ ਪ੍ਰਸ਼ਾਸਨ ਨੂੰ ਇਹੋ ਹੀ ਬੇਨਤੀ ਆ ਕਿ ਸਾਡੇ ਜੋਗਾ ਜੋ ਹੈਗਾ ਅਸੀਂ ਉਹ ਆਪਣੇ ਹਿਸਾਬ ਨਾਲ ਕਰਨ ਦੇ, ਅਸੀਂ ਸਿਰਫ ਮਦਦ ਕਰ ਸਕਦੇ ਆ। ਜੇ ਗਾਂਹ ਫਿਊਚਰ ਦੇ ਵਿੱਚ ਜਿਹੜੇ ਹੜ੍ਹ ਆਉਣੇ ਆ ਉਹਨਾਂ ਨੂੰ ਰੋਕਣ ਦਾ ਜਿਹੜਾ ਕੰਮ ਆ ਉਹ ਪ੍ਰਸ਼ਾਸਨ ਦਾ ਆ।
ਤੇ ਵਧੀਆ ਉਹ ਕਹਿਣਾ ਵੀ ਬਣਾਓ ਵਧੀਆ ਸਾਰੀਆਂ ਨਹਿਰਾਂ ਨੂਰਾਂ, ਜਿਹੜਾ ਪਾਣੀ ਆਵੇ ਨਾ ਬਾਹਰ।
ਬਿਲਕੁਲ, ਜਿਹੜੇ ਬੰਨ੍ਹ ਆ ਉਹ ਮਜ਼ਬੂਤ ਕੀਤੇ ਜਾਣ ਕਿ ਜਿਹੜਾ ਕੱਲ ਨੂੰ ਜਿਹੜਾ ਆਉਣ ਵਾਲਾ ਸਮਾਂ ਆ ਉਹ ਜਿਹੜਾ ਆ ਉਹ ਇਹਨਾਂ ਕਿਸਾਨਾਂ ਦੇ ਲਈ ਖੁਸ਼ਹਾਲ ਰਵੇ, ਕਿ ਜਿਹੜੇ ਬੰਦਿਆਂ ਕੋਲ ਜੋ ਜੋ ਆਪਣੀ ਇੱਥੇ ਕਿਰਤ ਕਰਦੇ ਆ ਉਹ ਕਰਕੇ ਤੇ ਖਾ ਸਕੇ ਬੰਦਾ, ਕਿ ਆਪਣੀ ਕਮਾਈ ਜਿਹੜੀ ਉਹਨਾਂ ਦੀ ਉਹਨਾਂ ਦੇ ਕੋਲ ਡਾਇਰੈਕਟ ਪਹੁੰਚ ਸਕੇ, ਨੁਕਸਾਨ ਨਾ ਕਿਸੇ ਦਾ ਕੋਈ ਹੋਵੇ।
ਮੁਖ ਸਿੰਘ ਜੀ।
ਗੁਰਮੁਖ ਸਿੰਘ ਜੀ, ਇਹ ਕਦੋਂ ਪਾਣੀ ਆਇਆ ਇੰਨਾ ਕੁ?
ਇਹ ਪਾਣੀ ਭਾਜੀ ਕੱਲ ਰਮਦਾਸ ਤੋਂ ਇਹਨੇ ਪਾਣੀ ਨੇ ਮਾਰ ਕੀਤੀ ਹੈ, ਜਿਹੜਾ ਘੋਨੇਵਾਲ ਤੋਂ ਤੁਸੀਂ ਟੁੱਟੀ ਹੈ ਨਾ, ਘੋਨੇਵਾਲ ਤੋਂ ਇਹਨੇ ਰਮਦਾਸ ਵਾਲੇ ਪਾਣੀ ਨੇ ਇੱਧਰ ਚੜ੍ਹਨਾ ਸ਼ੁਰੂ ਕੀਤਾ ਵਾ।
ਸਭ ਤੋਂ ਪਹਿਲਾਂ ਇਹ ਉਧਰੋਂ ਆਇਆ?
ਉਧਰੋਂ ਆਇਆ ਰਮਦਾਸ ਵਾਲੀ ਸਾਈਡ ਤੋਂ। ਤੇ ਰਾਤ ਦਾ ਪਾਣੀ ਇਹ ਜਿਹੜਾ ਪਿਛਲਾ ਪਾਣੀ ਸੀ ਜਿਹੜਾ ਕੋਰੀਡੋਰ ਤੋਂ ਟੁੱਟਾ ਹੈ ਪਿਛਲੇ ਪਿੰਡਾਂ ਦਾ, ਨਿੱਕੋ ਸਰਾਂ ਜਾਂ ਪਿੱਛੇ ਨੂੰ ਸ਼ਿਕਾਰ ਮਾਛੀਆਂ ਕੋਟਲੀ ਜਿੰਨਾ ਵੀ ਹੈਗਾ, ਇਹ ਉਹ ਪਾਣੀ ਰਾਤ ਦਾ ਇਕੱਠਾ ਹੋ ਕੇ ਤੇ ਇੱਥੇ ਬਹੁਤ ਜ਼ਿਆਦਾ ਮਤਲਬ ਅਠਾਸੀ ਨੂੰ ਵੀ ਜ਼ਿਆਦਾ ਪਾਣੀ ਹੋ ਗਿਆ। ਕੱਲ ਇੱਥੇ ਚਾਰ ਫੁੱਟ ਪਾਣੀ ਤੇ ਅੱਜ ਇੱਥੇ ਸੱਤ ਫੁੱਟ ਪਾਣੀ।
ਤੇ ਰਾਤ ਰਾਤ ਤਿੰਨ ਫੁੱਟ ਵੱਧ ਗਿਆ।
ਰਾਤ ਰਾਤ ਤਿੰਨ ਚਾਰ ਫੁੱਟ ਪਾਣੀ ਵਧਿਆ ਤੇ ਨੁਕਸਾਨ ਬਹੁਤ ਜ਼ਿਆਦਾ ਹੋਇਆ।
ਜਾਨੀ ਨੁਕਸਾਨ ਵੀ ਕੋਈ ਹੋਇਆ ਕਿ ਬਚਾਅ ਹੋ ਗਿਆ?
ਜਾਨੀ ਨੁਕਸਾਨ ਤੇ ਸ਼ਾਇਦ ਨਹੀਂ ਹੋਇਆ ਕਿਤੇ ਵੀ, ਪਰ ਮਾਲੀ ਨੁਕਸਾਨ ਜ਼ਰੂਰ ਲੋਕਾਂ ਦਾ ਮਾਲ ਡੰਗਰ ਵਿੱਚ ਪਸ਼ੂਆਂ ਦਾ ਨੁਕਸਾਨ ਹੋਇਆ। ਤੂੜੀ ਕਿਸੇ ਦੀ ਨਹੀਂ ਰਹੀ, ਸਾਰੀ ਰੁੜ ਗਈ ਆ। ਤੇ ਬਾਕੀ ਫਸਲ ਦਾ ਤੇ ਰਿਹਾ ਹੀ ਕੁਛ ਨਹੀਂ, ਤੁਸੀਂ ਵੇਖ ਸਕਦੇ ਹੋ ਵੀ ਇੱਥੇ ਨਾਮੋ ਨਿਸ਼ਾਨ ਹੀ ਨਹੀਂ ਰਹਿਣਾ ਇੱਥੇ।
ਆਂਦੇ ਕੋਈ ਦੇਸੀ ਨਹੀਂ ਰਿਹਾ, ਪਾਣੀ ਪਾਣੀ ਲੱਥ ਗਿਆ, ਪੰਦਰਾਂ ਵੀਹ ਦਿਨ ਲੱਗ ਜਾਣੇ।
ਹਾਂਜੀ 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 ਵੱਧ ਪੰਦਰਾਂ ਵੱਧ। ਇਹ ਪਿਛਲੀ ਵਾਰੀ ਵੀ ਅਠਾਸੀ ਚ ਜਦੋਂ ਇੱਥੋਂ ਪਾਣੀ ਲੱਥਾ ਸੀ ਨਾ, ਸਾਰਾ ਪਾਣੀ ਪਿਛਲਾ ਖਤਮ ਹੋ ਗਿਆ, ਇਹ ਪਾਣੀ ਫੇਰ ਨਿਕਲਦਾ, ਸਾਨੂੰ ਮਾਰਦੀ ਆ ਰੇਲ।
ਅੱਗੋਂ ਇੱਕ ਰੋਡ ਇਹਨਾਂ ਨੇ ਨਵਾਂ ਬਣਾਤਾ ਆ, ਰਮਦਾਸ ਰੋਡ, ਉਹ ਉੱਚਾ ਕਰਤਾ ਆ, ਉਹ ਅੱਗੋਂ ਕਿਤੋਂ ਟੁੱਟਾ ਨਹੀਂ ਆ, ਉਹ ਪਾਣੀ ਨਹੀਂ ਖਿੱਚ ਰਿਹਾ, ਨਾ ਅੱਗੋਂ ਰੇਲ ਖਿੱਚ ਰਹੀ ਆ। ਪਿੱਛੋਂ ਅੱਗੋਂ ਰੇਲ ਨੇ ਡੱਕਾ ਲਾ ਕੇ ਤੇ ਇਹ ਪਾਣੀ ਤਕਰੀਬਨ ਸਾਡੇ ਪਿੰਡ ਤੱਕ ਵਾੜਨ ਦੀ ਜਿਹੜੀ ਕੋਸ਼ਿਸ਼ ਹੋਣੀ।
ਇਸ ਸਾਈਡ ਤੇ ਉੱਥੇ ਗਏ ਸੀ, ਜਿੱਥੇ ਉਧਰ ਪਾਣੀ ਦੇਖਿਆ, ਸਾਡੇ ਇੱਥੇ ਸਾਡੇ ਭਣੇਵਿਆਂ ਦਾ ਘਰ ਹੈ ਇੱਥੇ, ਉਧਰ ਜਦੋਂ ਪਾਣੀ ਵੇਖਿਆ, ਪਾਣੀ ਉਧਰੋਂ ਇੱਧਰ ਨੂੰ ਆ ਰਿਹਾ ਸੀ ਰਮਦਾਸ ਵੱਲੋਂ।
ਅੱਛਾ, ਪਹਿਲਾਂ ਕੱਲ ਉਸ ਤਰਫ ਤੋਂ ਇੱਧਰ ਆਇਆ।
ਉਸ ਪੁਲ ਤੋਂ ਵੇਖ ਕੇ ਵੇਖਿਆ ਇੱਧਰ ਆ, ਫਿਰ ਇੱਧਰ ਆ ਕੇ ਵੇਖਿਆ ਤੇ ਇੱਥੇ ਪਾਣੀ ਆ ਗਿਆ ਸੀ। ਤੇ ਉਧਰ ਪਾਣੀ ਆ ਵਾਂਗ ਜਿਹੜੀ ਸਾਰੀ ਖਾਲੀ ਸੀਗੀ। ਜਦੋਂ ਉਧਰੋਂ ਪਾਣੀ ਆਇਆ, ਇੱਧਰੋਂ ਡੱਕ ਕੇ ਪਾਣੀ ਜਿਹੜਾ, ਤੇ ਫਿਰ ਇੱਧਰ ਦੀ ਸੜਕ ਪਾਰ ਕਰਕੇ ਤੇ ਫੇਰ ਆ ਵਾਂਗ ਪਾਣੀ ਕੱਲ ਦਾ ਇੱਥੇ ਸੱਤ ਵਜੇ ਦਾ ਪਾਣੀ ਤਿੰਨ ਤਿੰਨ ਫੁੱਟ ਆ ਗਿਆ। ਫੇਰ ਅਠਾਸੀ ਦੇ ਹੜ੍ਹ ਦੇ ਵਿੱਚ ਇੱਥੋਂ ਤੱਕ ਪਾਣੀ ਨਹੀਂ ਸੜਿਆ ਜਿੱਥੋਂ ਤੱਕ ਹੁਣ ਚੜ ਗਿਆ।
ਅੱਛਾ, ਯਾਨੀ ਅਠਾਸੀ ਤੋਂ ਵੱਧ ਮਾਰ ਮਾਰ ਕਰ
ਮਾਰ ਕੀਤੀ ਹੈ ਮਾਰ ਇਹਨਾਂ ਨੇ। ਤੇ ਰਵਾਲੀ ਸਿਰਫ ਪਰੋਂ ਜਿਹੜਾ ਰਿਹਾ ਇਹ ਫੋਕਲ ਪੁਆਇੰਟ ਤੱਕ ਪਾਣੀ ਰਿਹਾ। ਇਹ ਫੋਕਲ ਪੁਆਇੰਟ ਤੋਂ ਫਿਰ ਇਹ ਇੱਧਰੋਂ ਮਿਲਟਰੀ ਦੀਆਂ ਕਿਸ਼ਤੀਆਂ ਇੱਧਰੋਂ ਮੌਲੀਆ ਕੋਟ ਤੋਂ ਲਿਆਉਂਦੀਆਂ ਸੀਗੀਆਂ। ਇਹ ਇੱਥੇ ਬੰਦੇ ਜਿਹੜੇ ਮੌਲੀਆ ਕੋਟ ਤੋਂ ਉਦੋਂ ਕੱਢੇ ਸੀ, ਪਰ ਐਤਕੀ ਤਾਂ ਪਾਣੀ ਬਹੁਤਾ ਹੀ ਜ਼ਿਆਦਾ ਗਾਂਹ ਤੱਕ ਟਰਪੱਲਿਆਂ ਤੱਕ ਹੀ ਪਹੁੰਚ ਗਿਆ ਇੱਧਰ ਦੀ।
ਕਿੰਨਾ ਕਿੰਨਾ ਕੁ ਨੁਕਸਾਨ ਹੋਇਆ ਪਿੰਡ ਦਾ?
ਤੇ ਇੱਥੇ ਨੁਕਸਾਨ ਘੱਟੋ ਘੱਟ ਵੀ ਦਾ ਮੇਰਾ ਦੋ ਸੌ ਤਿੰਨ ਸੌ ਕਿੱਲਾ ਤਾਂ ਇੱਧਰ ਹੀ ਡੁੱਬ ਗਿਆ ਇੱਥੇ ਹੀ, ਇੰਨੇ ਕੁ ਏਰੀਏ 'ਚ ਹੀ। ਤੇ ਉਧਰ ਰਵਾਲੀ ਵੀ ਸ- ਉਹਦੇ ਸਕੂਲ ਦੇ ਲਾਗੇ ਛੱਪੜ ਆ, ਉਹਦੇ 'ਚ ਪਾਣੀ ਪੈਣ ਡਿਆ ਅਜੇ, ਉਹ ਵੀ ਪਤਾ ਨਹੀਂ ਹੋ ਸਕਦਾ ਪਿੰਡ ਦੇ ਵਿੱਚ ਚੱਲ ਜਾਵੇ।
ਹਾਲੀ ਪਿੰਡ 'ਚ ਬਚਾ।
ਪਿੰਡ 'ਚ ਬਚਾ ਜੇ, ਪਿੰਡ 'ਚ ਚਲੋ ਮਾਲੀ ਨੁਕਸਾਨ ਬਹੁਤ ਹੋਇਆ, ਪਰ ਜਾਨੀ ਨੁਕਸਾਨ ਤੋਂ ਬਚਾ ਹੀ ਅਜੇ ਕੋਈ।
ਸਾਡੇ ਪਿੰਡ 'ਚ ਬਹੁਤ ਨੁਕਸਾਨ ਹੋ ਗਿਆ ਜੀ। ਕਦੋਂ ਪਾਣੀ ਆਇਆ ਸੀਗਾ ਇਹ?
ਇਹ ਪਰਸੋਂ ਤੋਂ ਆਇਆ ਜੀ।
ਹਾਂਜੀ।
ਪਾਣੀ ਇੰਨਾ ਜ਼ਬਰ ਆਇਆ ਵੀ ਇੱਕਦਮ ਚੜਿਆ, ਥੋੜੇ ਟਾਈਮ ਦੇ ਵਿੱਚ ਹੀ ਇਹ ਪਾਣੀ ਜਿਹੜਾ ਵਾ ਪਿੰਡ ਨਾਲ ਲੱਗ ਗਿਆ।
ਕਿੰਨਾ ਕੁ ਨੁਕਸਾਨ ਹੋ ਗਿਆ ਪਿੰਡ?
ਸੌ ਪਰਸੈਂਟ ਹੀ ਸਾਰਾ ਡੁੱਬ ਗਈ। ਹਰਦੋਰਵਾਲ ਦਾ ਜਿਹੜਾ ਚੜ੍ਹਦਾ ਉਧਰ ਦਾ ਪਾਸਾ ਨਾ ਥੋੜਾ ਜਿਹਾ ਦੱਖਣ ਸਾਈਡ ਸਾਡੇ ਘਰਾਂ ਵਾਲੇ ਬੰਨੇ, ਉਹ ਥੋੜਾ ਬਚਿਆ ਵਾ ਪੰਜ ਸੱਤ ਸੌ ਕਿੱਲਾ, ਬਾਕੀ ਸਾਰਾ ਰਕਬਾ ਜਿਹੜਾ ਡੁੱਬ ਗਿਆ। ਹਾਂਜੀ।
ਪ੍ਰਸ਼ਾਸਨ ਦਾ ਕੋਈ ਅਧਿਕਾਰੀ ਪਹੁੰਚਿਆ ਇੱਥੇ?
ਹਾਂ, ਪਹੁੰਚੇ ਆ। ਉਹ ਰੋਡ ਜਿਹੜਾ, ਉਹ ਰੋਡ ਤੇ ਪੂਰਾ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਨੇ ਤੇ ਇੱਥੇ ਵੀ ਕੋਈ ਨਾ ਕੋਈ ਗੇੜਾ ਮਾਰਦੇ ਰਹਿੰਦੇ। ਹੁਣ ਆ ਬਾਹਰੋਂ।
ਪਰ ਇੱਥੇ ਇਹ ਆ ਵੀ ਤੁਹਾਡਾ ਜਿਹੜਾ ਮੇਨ ਪਿੰਡ ਆ ਉੱਥੇ ਹਾਲੀ ਬਚਾਅ ਪਾਣੀ ਦਾ ਨਾ, ਇਹ ਤੇ ਫਸਲਾਂ ਡੁੱਬੀਆਂ,
ਹਾਂ, ਪਿੰਡ ਪਿੰਡ ਦੇ ਵਿੱਚ ਨਹੀਂ ਵੜਿਆ ਪਾਣੀ, ਪਰ ਫਸਲ ਕੋਈ ਨਹੀਂ ਬਚੀ ਇਸ ਪਾਸੇ।
ਯਾਨੀ ਕਿ ਕਿਸਾਨੀ ਮਾਰੀ ਗਈ ਆ।
ਕਿਸਾਨੀ ਮਰ ਗਈ, ਬਿਲਕੁਲ ਖਤਮ ਹੋ ਗਈ।
ਮੰਗ ਕਰਦੇ ਹੋ ਸਰਕਾਰ ਕੋਲੋਂ?
ਹਾਂ, ਮੰਗ ਕਰਦੇ ਆ ਸਾਰਾ, ਬਹੁਤ ਖਰਚਾ ਲੱਗਾ ਵਾ। ਅਸੀਂ ਆੜ੍ਹਤੀ ਵੀ, ਸਾਨੂੰ ਪਤਾ ਵੀ ਇਹ ਕਿੰਨਾ ਕੁ ਲੋਕਾਂ ਨੇ ਖਰਚਾ ਲਾਇਆ ਤੇ ਕਿੱਥੋਂ ਤੱਕ ਇਹ ਕਰਜ਼ਾਈ ਨੇ, ਲਿਮਟਾਂ ਬੜੀਆਂ ਵੱਡੀਆਂ ਨੇ। ਸਰਕਾਰ ਨੂੰ ਚਾਹੀਦਾ ਵਿਆਜ ਵੀ ਮਾਫ ਕਰਨ ਤੇ ਬਾਕੀ ਵੀ ਸਾਡੀ ਜਿਹੜੀ ਅਹ, ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਗਰਦੌਰੀ ਕਰਕੇ ਤੁਰੰਤ।
ਬਹੁਤ ਨੁਕਸਾਨ ਹੈ ਜੀ। ਪਰਸੋਂ ਦਾ ਪਾਣੀ ਆ ਰਿਹਾ। ਪ੍ਰਸ਼ਾਸਨ ਦਾ ਜਿਹੜਾ ਅਧਿਕਾਰੀ ਆ ਮੇਨ ਰੋਡ ਤੇ ਹੈਗਾ, ਪਰ ਇਸ ਰੋਡ ਤੇ ਕੋਈ ਨਹੀਂ ਆਇਆ। ਕੱਲ ਕੱਲ ਸਵੇਰ ਦਾ ਆ, ਕੋਈ ਵੀ ਇੱਕ ਵੀ ਪੱਤਰਕਾਰ ਸਾਬਤ ਕਰ ਦੇ ਕਿ ਉੱਪਰ ਕ- ਪ੍ਰਸ਼ਾਸਨ ਦਾ ਅਧਿਕਾਰੀ ਆਇਆ।
ਇੱਥੇ ਸਤਾਹਠ ਕਿੱਲੇ ਝੋਨਾ ਹੈ, ਸਤਾਹਠ ਦਾ ਸਤਾਹਠ ਹੀ ਡੁੱਬਿਆ, ਸਤਾਹਠ ਦੇ ਸਤਾਹਠ 'ਚ ਹੀ ਬਾਰਾਂ ਬਾਰਾਂ ਫੁੱਟ ਪਾਣੀ।
ਇੱਥੇ ਬਾਰਾਂ ਬਾਰਾਂ ਫੁੱਟ ਪਾਣੀ ਹੈ।
ਬਾਰਾਂ ਬਾਰਾਂ ਫੁੱਟ ਪਾਣੀ ਹੈ, ਜਿਹਦੇ ਵਿੱਚ ਮਿਲ ਕੇ ਵੇਖ ਲਓ, ਠੀਕ ਹੈ ਜੀ।
ਇਹ ਬਹੁਤ ਨੀਵੀਂ ਹੈ ਜਗ੍ਹਾ।
ਨੀ- ਜਗ੍ਹਾ ਨਹੀਂ ਨੀਵੀਂ, ਪਾਣੀ ਇੰਨਾ ਹੈ ਜਗ੍ਹਾ।
ਨਹੀਂ ਨਹੀਂ, ਪਾਣੀ ਹੋਣਾ ਬਰਾਬਰ ਜਿਸ ਤਰ੍ਹਾਂ ਇਹ ਸੜਕ ਤੋਂ ਬਾਰਾਂ ਬਾਰਾਂ ਫੁੱਟ ਥਾਂ।
ਹਾਂ, ਸੜਕ, ਕਿਉਂਕਿ ਹਰ ਸੜਕ ਜਿਹੜੀ ਆ ਦਸ ਤੋਂ ਬਾਰਾਂ ਫੁੱਟ ਉੱਚੀ ਹੈ ਜ਼ਮੀਨ ਤੋਂ, ਠੀਕ ਹੈ। ਰਵਾਲਾਂ 'ਚ ਪੰਜ ਹਜ਼ਾਰ ਏਕੜ ਆ, ਪੰਜ ਹਜ਼ਾਰ ਏਕੜ ਚੋਂ ਤਿੰਨ ਹਜ਼ਾਰ ਏਕੜ ਜਿਹੜੀ ਬਿਲਕੁਲ ਖਤਮ ਹੋ ਗਈ ਹੈ। ਦੋ ਹਜ਼ਾਰ ਏਕੜ 'ਚ ਵੀ ਜਿਹੜੀ ਆ, ਦੋ ਹਜ਼ਾਰ ਏਕੜ 'ਚ ਵੀ ਜਿਹੜਾ ਦੋ ਦੋ ਢਾਈ ਢਾਈ ਫੁੱਟ ਪਾਣੀ ਆ, ਉਹ ਵੀ ਖਤਮ ਦੇ ਬਰਾਬਰ ਹੈ, ਠੀਕ ਹੈ ਜੀ। ਕੋਈ ਮੁਆਵਜ਼ਾ ਨਹੀਂ, ਕੋਈ ਕੁਛ ਨਹੀਂ, ਕੋਈ ਕੋਈ ਕੁਛ ਨਹੀਂ। ਕੋਆਪਰੇਟਿਵ ਬੈਂਕ ਜਿਹੜਾ ਦੋ ਪਰਸੈਂਟ ਵਧਾ ਕੇ ਵਿਆਜ ਲਾ ਰਿਹਾ, ਲੈਂਡ ਮਾਰਕੀਟ ਬੈਂਕ ਜਿਹੜਾ ਅਠਾਰਾਂ ਪਰਸੈਂਟ ਲਾ ਰਿਹਾ, ਇਹਦੀ ਕੋਈ ਮਾਫੀ ਨਹੀਂ। ਕਿਸ਼ਤ ਲੈਣ ਨੂੰ ਆਉਂਦੇ ਆ, ਉਹਨਾਂ ਨੇ ਇਹਦੇ 'ਚ ਉਹਨਾਂ ਵੀ ਗਰਦਾਵਰੀ ਨਹੀਂ ਕੀਤੀ ਵੀ ਜਿਹੜੇ ਅਸੀਂ ਪਲੱਜ ਕੀਤੀਆਂ ਨੇ ਉਹਨਾਂ ਦਾ ਕੁਛ ਕਰ ਦਈਏ, ਉਹਨਾਂ ਦਾ ਵੀ ਉਹ ਕੁਛ ਨਹੀਂ ਕਰਦੇ।
ਚਲੋ ਉਹ ਹਾਲੀ ਸਿਚੁਏਸ਼ਨ ਆਏਗੀ, ਉਸ ਹਾਲੀ ਹਾਲਾਤ ਬਣਨੇ ਕਿਉਂਕਿ ਅਹ ਨਹੀਂ ਹਾਲਾਤ ਮੇਰੇ ਕੇ ਮੀਨਸ ਵੀ ਹਾਲੀ ਤੇ ਉਹ
ਹਾਲਾਤ ਬਣ ਚੁੱਕੇ ਆ ਜੀ ਅੱਜ ਤੋਂ।
ਉਹ ਮੰਗ ਰੱਖਣਾ, ਉਹ ਮੰਗ ਰੱਖ।
ਪਾਣੀ ਜਿਹੜਾ ਨਾ ਉਹ ਤੇ ਤੁਸੀਂ
ਦੇਖੋ ਜੀ, ਉਹ ਮੰਗ ਇਹ ਆ ਵੀ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਦਾ ਪਾਣੀ ਆ ਰਿਹਾ, ਕੋਈ ਅਧਿਕਾਰੀ ਨਹੀਂ ਆਇਆ, ਕਿਸੇ ਨੇ ਕੁਛ ਨਹੀਂ ਪੁੱਛਿਆ। ਉਹਨਾਂ ਦੇ ਵਿਆਜ ਦੇ ਫੋਨ ਆਉਂਦੇ ਸੀ, ਕਿਸ਼ਤਾਂ ਤਾਰੋ। ਕੱਲ ਤੱਕ ਬੰਦਿਆਂ ਨੂੰ ਫੋਨ ਆਇਆ ਵੀ ਕਿਸ਼ਤਾਂ ਤਾਰੋ, ਇਹ ਵੀ ਨਹੀਂ ਵੀ ਬੰਦ ਹੋ ਗਿਆ, ਅਜੇ ਤੱਕ ਕੋਈ ਨਹੀਂ ਪਹੁੰਚਿਆ। ਪਾਣੀ ਲੱਥਣ ਦੇ ਕੋਈ ਸਾਰ ਨਹੀਂ, ਅਜੇ ਤੱਕ ਚੜ੍ਹਨ ਦਿਆ,
ਹਾਂ, ਅੱਜ ਤੱਕ ਹੁਣ ਹੁਣ ਤੱਕ ਵੀ ਚੜੀ ਆ।
ਹੁਣ ਤੱਕ ਸਥਿਤੀ ਚੜ੍ਹਨ ਦਿਆ। ਕਹਿੰਦੇ ਪਾਣੀ ਲੱਥਣ ਦਿਆ, ਪਰ ਨਹੀਂ ਲੱਥਣ ਦਿਆ।
ਨਹੀਂ, ਉਹ ਤੇ ਦਿਖਣ ਹੀ ਰਿਹਾ ਚੜਦਾ।
ਹਾਂਜੀ, ਚੜ੍ਹਦਾ।
ਜਸਵੀਰ ਸਿੰਘ ਕਠਾਣੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਪਿੰਡ ਹਰਦੋਰਵਾਲ।
ਹਾਂਜੀ,
ਅਸੀਂ ਜੀ ਚਲੋ ਬਾਕੀ ਦੇ ਬੜੇ ਮੁਲਕ ਨੇ ਸਾਰੀਆਂ ਗੱਲਾਂ ਤੁਹਾਨੂੰ ਦੱਸ ਦਿੱਤੀਆਂ ਹੋਣਗੀਆਂ, ਪਰ ਖਾਸ ਗੱਲ ਇਸ ਇਲਾਕੇ ਦੀਆਂ ਦੱਸਣ ਲੱਗਿਆ, ਜੇ ਇਹ ਇਲਾਕੇ ਨੂੰ ਬਚਾਉਣਾ ਪ੍ਰਸ਼ਾਸਨ ਨੇ ਦੇ ਸਰਕਾਰ ਨੇ, ਇਹਨਾਂ ਦੇ ਵਿੱਚ ਆ ਇੱਕ ਲਾਗੇ ਲਾਈਨ ਆ, ਲਾਈਨ ਦੇ ਥੱਲਿਓਂ ਦੀ ਕੋਈ ਪੁਲੀ ਨਹੀਂ ਵੱਡੀ ਹੈਗੀ, ਉਹਦਾ ਡੱਕਾ ਲੱਗਾ, ਇਹ ਡੱਕੇ ਨੇ ਡੇਰੇ ਤੱਕ ਦੋ ਗੇੜੇ ਡੋਬੇ ਨੇ।
ਠੀਕ। ਇਹਦਾ ਮੇਨ ਕਾਰਨ ਇਹ ਆ।
ਮੇਨ ਕਾਰਨ ਇਹ ਆ, ਇਹਦੋਂ ਅਗਲੀ ਸੜਕ ਆ, ਉਹਦੇ ਥੱਲੇ ਪੁਲੀ ਜਾਣੀਗੀ।
ਠੀਕ ਹੈ ਜੀ।
ਜੇ ਉਹਨਾਂ ਥੱਲੇ ਪੁਲੀਆਂ ਤੇ ਲੈਣ ਥੱਲੇ ਪੁਲੀਆਂ ਹੋਣ ਤਾਂ ਮੈਂ ਸਮਝਦਾ ਵੀ ਸਰਕਾਰ ਨੂੰ ਇਹੋ ਜਿਹੀ ਦਿੱਕਤ ਹੀ ਨਾ ਆਵੇਗੀ, ਪਾਣੀ ਨਿਕਲੂਗੀ।
ਹਾਂ, ਯਾਨੀ ਕਿ ਪਾਣੀ ਦੀ ਕ੍ਰੋਸਿੰਗ। ਠੀਕ।
ਇਹ ਹੁਣ ਪਾਣੀ ਆਇਆ ਵਿੱਚ ਜਿੱਦਾਂ ਝੋਨੇ ਦੀ ਵੱਟ ਲਿੰਬੀ ਆ, ਇਸ ਤਰ੍ਹਾਂ ਇਹ ਖਲੋਤਾ ਆ ਵਿੱਚ ਤੇ ਹਾਂ ਵਧੂ।
ਅਜੇ ਅਜੇ ਵੀ ਵੱਧ ਰਿਹਾ।
ਇਸੇ ਇਹਦਾ ਕਾਰਨ ਇਹੋ ਹੀ ਆ, ਪਾਣੀ ਬਹੁਤਾ ਨਹੀਂਗਾ, ਸਿਰਫ ਇਹ ਨਿਕਾਸ ਨਹੀਂਗਾ, ਪਾਣੀ ਜਮ੍ਹਾਂ ਹੁੰਦਾ ਜਾਂਦਾ ਵਾ। ਜੇ ਪੁਲੀਆਂ ਬਣਨ ਤੇ ਫਿਰ ਸਭ ਤੋਂ ਵਧੀਆ ਇਸ ਇਲਾਕੇ ਦੀ ਵਾਸਤੇ ਆ, ਇਹ ਪੁਲੀਆਂ ਦਾ ਸਾਰਾ ਕਾਰਨ ਜੀ।
ਯਾਨੀ ਮੇਨ ਤੁਹਾਡਾ ਇਹ ਪਾਣੀ ਜਿਹੜਾ ਇੱਥੇ ਜਮ੍ਹਾਂ ਹੋਣ ਦਾ ਕਾਰਨ ਇਹ ਆ, ਇਹ ਜਿਹੜੀ ਅ, ਅ, ਪੁਲੀਆਂ ਪੁਲੀਆਂ ਨਹੀਂ ਹੈਗੀਆਂ,
ਹਾਂ, ਪੁਲੀਆਂ ਨਹੀਂ ਆ। ਇਹ ਹੁਣ ਸਿਰਫ ਇਹ ਦੋ ਪੁਲਿਆ ਨਿੱਕੇ ਨਿੱਕੇ, ਇੱਕ ਆ ਸੱਕੀ ਦਾ, ਉਹ ਸੱਕੀ ਵਹਿ ਭਰੀ ਆ, ਇੱਕ ਪਰੇ ਲੰਡਾ ਨਾਲਾ, ਬਸ ਦੋ ਪੁਲਾਂ ਦਾ ਤੇ ਸਾਰੇ ਇਲਾਕੇ ਦਾ ਕਿੰਨਾ ਪਾਣੀ ਆ। ਤੇ ਸੜਕ ਦੇ ਵਿੱਚ ਕੋਈ ਮੇਰੇ ਹਿਸਾਬ ਨਾਲ ਕੋਈ ਛੋਟੀ ਮੋਟੀ ਇੱਕ ਦੀ ਪੁਲੀ ਆ।
ਨੁਕਸਾਨ ਜ਼ਿਆਦਾ ਹੋ ਗਿਆ ਜੀ।
ਨੁਕਸਾਨ ਤੇ ਟੋਟਲੀ ਇਹ ਤੋਂ ਜੜ ਤੱਕ ਹੀ ਹੋ ਗਿਆ।
ਹਰਦੋਵਾਲ ਜਿਹੜਾ ਪਿੰਡ ਹੈ, ਪਿ- ਹਰਦੋਵਾਲ ਦੇ ਨਾਲ ਨਾਲ ਸਾਰੀ ਵੇਖੋ ਤਬਾਹੀ ਤਬਾਹੀ ਦੇਣੀ ਕਬਰ ਵਾਲੀ ਕੋਟਮੋਲ ਵੀ ਤਾਂ।
ਹਾਂਜੀ, ਸਾਰੇ ਸਾਰਾ ਹੀ ਸਾਰਾ ਹੀ ਸਾਰੇ ਹੀ ਆ ਦਿਖਣ ਦੇ ਕਿੰਨੇ ਪਿੰਡ ਡੁੱਬ ਗਏ ਆ। ਬਾਕੀ ਇਹਦੇ ਨਾਲੋਂ ਵੀ ਪਿਛਾਂਹ ਨੂੰ ਪਾਣੀ ਹੋਰ ਵਧਿਆ, ਕਿਉਂਕਿ ਆ ਅਸੀਂ ਆਪਣੇ ਆਪ 'ਚ ਇੱਕ ਸੇਫਟੀ ਸਮਝਦੇ ਆ ਵੀ ਆਹ ਇਲਾਕਾ ਉੱਚਾ ਆ, ਇੱਥੇ ਆਹ ਹਾਲ ਹੋ ਗਿਆ ਤੇ ਜਿਹੜੇ ਪਿਛਾਂਹ ਉਹ ਤੇ ਬਹੁਤ ਜ਼ਿਆਦਾ।
ਹੁਣ ਜੇ ਅ, ਪਾਣੀ ਪਿੱਛੋਂ ਹਾਂ, ਆਉਣਾ ਬੰਦ ਵੀ ਹੋ ਜੇ ਤੇ ਇਹ ਪਾਣੀ ਕਿੰਨੇ ਕਿੰਨਾ ਚਿਰ ਇੱਥੇ ਬਾਅਦ ਇੱਥੋਂ ਖਤਮ ਹੋਊਗਾ ਜੀ?
ਇਹ ਮੇਰਾ ਤਾਂ ਅੰਦਾਜ਼ਾ ਵੀ ਦਸ ਦਿਨ ਦੇ ਬਾਰਾਂ ਦੇ ਪੱਕੇ ਆ ਨਾ,
ਯਾਨੀ ਕਿ ਫਸਲ ਦੀ ਬਰਬਾਦੀ ਹੈ।
ਇਹ ਮਾਨਾ ਕਣਕੀ ਮਾਰ ਆ ਬਜਾ ਦੇਣਾ, ਕਣਕ ਹੀ ਬਾਜੇ ਨਹੀਂ ਜੀ, ਫਸਲ ਤੋਂ ਤਾਂ ਨਾ ਹੀ ਨਾ ਲਾਓ ਤੁਸੀਂ, ਤੇ ਫਸਲ ਤੇ ਬਿਲਕੁਲ ਖਤਮ ਆ।
ਫਸਲ ਦਾ ਕੋਈ ਬਚਾਅ ਨਹੀਂ।
ਕਣਕ ਹੀ ਬੀਜੀ ਜਾਵੇ, ਬੜੀ ਹਾਲਾਤ ਵਧੀਆ ਜੇ ਕਣਕ ਬੀਜੀ ਜਾਵੇ।
ਇਹ ਯਾਨੀ ਕਿ ਅਹ, ਇਹੋ ਹੀ ਹੈ ਵੀ ਕਣਕ ਹੀ ਸਮੇਂ ਨਾਲ ਬੀਜਣੀ।
ਹਾਂਜੀ ਹਾਂਜੀ, ਇਹ ਕਹੋਗੇ ਪਾਣੀ ਜਾਣਾ ਨਹੀਂਗਾ, ਇਹ ਪਾਣੀ ਰਹਿਣਾ ਇਹਦੇ ਵਿੱਚ ਹੀ ਸਮਣਾ ਜਿੰਨਾ ਗਿਆ, ਕੋਈ ਨਿਕਾਸੀ ਹੈ ਹੀ ਨਹੀਂ ਕਿ ਲੰਘਣ ਦੀ। ਪੁਲੀ ਨਹੀਂ ਹੈਗੀ ਅੱਗੇ, ਲੈਣ ਨੇ ਡੱਕ ਮਾਰੀ ਆ, ਅੱਗੋਂ ਸੜਕ ਨੇ ਮਾਰੀ ਆ।
ਇਹ ਮੇਨ ਇਹ ਕਾਰਨ ਆ। ਤੇ ਫਿਰ ਇਲਾਕੇ ਦੇ ਪਿੰਡਾਂ ਵਾਲਿਆਂ ਨੇ ਕਦੀ ਮੰਗ ਨਹੀਂ ਰੱਖੀ? ਕਿਉਂਕਿ ਇੱਕ ਤੇ ਹੋ ਗਿਆ ਸੈਂਟਰ ਦਾ ਮਹਿਕਮਾ ਹੈ, ਤੇ ਦੂਸਰਾ ਚਲੋ ਪੰਜਾਬ ਸਰਕਾਰ ਵੀ ਜੇ ਜੇ ਰਲ ਕੇ ਜੋਰ ਲਾਉਣ ਤੇ ਇਹ ਮਸਲੇ ਦਾ ਹੱਲ ਨਹੀਂ ਕਰਨ ਦੀ ਕੋਸ਼ਿਸ਼ ਕੀਤੀ?
ਹਾਂਜੀ ਹਾਂਜੀ, ਸਭ ਕੁਝ ਹੁੰਦਾ, ਇਹ ਕਿੱਡੀ ਕੁ ਵੱਡੀ ਗੱਲ ਆ, ਘੱਟ ਹੋਈ ਵੈਸੇ।
ਨਹੀਂ, ਕੋਸ਼ਿਸ਼ ਨਹੀਂ ਹੋਈ ਕਦੀ? ਹਾਂ,
ਮੈਂ ਤੁਹਾਨੂੰ ਤਾਂ ਹੀ ਆਹ ਗੱਲ ਦੱਸੀ ਆ ਨਾ ਵੀ ਕਈ ਵਾਰੀ ਨਾ ਕਿਸੇ ਗੱਲ ਦਾ ਤਾਂ ਬਹੁਤਾ ਧਿਆਨ ਹੀ ਨਹੀਂ ਵੱਜਦਾ ਵੀ ਸੁੱਕ ਪੁੱਕੇ ਜਾਂ ਆਖੀਦਾ ਵੀ ਕੱਲ ਕੋਈ ਗੱਲ ਨਹੀਂ ਚੱਲਣ ਦਿਆ ਕੰਮ, ਪਰ ਹੈ ਮੇਨ ਗੱਲ ਇਹ ਆ ਜਿਹੜੀ ਮੈਂ ਵੇਖੀ ਆ, ਜੇ ਪੁਲੀਆਂ ਹੋਣ ਫਿਰ ਬਿਲਕੁਲ ਫਸਲ ਵੀ ਬਚ ਸਕਦੀ ਆ। ਪਾਣੀ ਆਉਣਾ ਸੀ ਦਿਹਾੜੀ ਦੋ ਤਿੰਨ ਦਿਨਾਂ ਵਿੱਚ ਲੰਘ ਜਾਣਾ ਸੀ ਤੇ ਝੋਨੇ ਵੱਜਣੇ ਸੀ, ਪਰ ਇਹ ਪਾਣੀ ਰਹੂਗਾ ਤਾਂ ਜੰਮ ਕੇ ਤੇ ਕੋਈ ਫਸਲ ਨਹੀਂ ਬਚੇਗੀ, ਨੁਕਸਾਨ ਫੁੱਲ ਆ।
ਵੇਖੋ ਜੀ, ਮੈਂ ਸ਼ਰਨਜੀਤ ਸਿੰਘ, ਪਿੰਡ ਹਰਦੋਰਵਾਲ ਕਲਾਂ, ਤਹਿਸੀਲ ਡੇਰਾ ਬਾਬਾ ਨਾਨਕ ਦਾ। ਤਿੰਨ ਦਿਨ ਤੋਂ ਸਾਡੇ ਪਾਣੀ ਸਟਾਰਟ ਪੈਣਾ ਹੈ। ਮੇਰਾ ਸੱਤਰ ਤੋਂ ਪਚੱਤਰ ਕਿੱਲੇ ਜਿਹੜੀ ਆ ਉਹ ਦਸ ਤੋਂ ਬਾਰਾਂ ਤੋਂ ਪੰਦਰਾਂ ਫੁੱਟ ਪਾਣੀ ਜਿਹੜਾ ਉਹ ਭਰ ਚੁੱਕਾ ਤਿੰਨ ਦਿਨ ਦੇ ਵਿੱਚ। ਅੱਜ ਰਾਤ ਤਿੰਨ ਫੁੱਟ ਪਾਣੀ ਦਾ ਫਲਾ ਜਿਹੜਾ ਹੋਰ ਵੱਧ ਗਿਆ, ਜਿਹੜਾ ਤਕਰੀਬਨ ਤਕਰੀਬਨ ਕੀ ਅੱਜ ਰਾਤ ਸਾਨੂੰ ਇੰਨਾ ਕੁ ਖਤਰਾ ਵਾ ਕਿ ਸਾਡਾ ਪਾਣੀ ਬਹੁਤ ਉੱਚਾ ਜਾ ਸਕਦਾ ਵਾ, ਕਿਉਂਕਿ ਹਾਂਜੀ ਅਜੇ ਵੇਖੋ ਜੀ, ਅੱਜ ਰਾਤ ਪਾਣੀ ਵਧਿਆ ਵੇ।
ਅਜੇ ਵੀ ਪਾਣੀ ਵੱਧ ਰਿਹਾ ਜੀ, ਅਜੇ ਵੀ ਪਾਣੀ ਵੱਧ
ਇੱਕ ਹਰਦੋਰਵਾਲ ਕਲਾਂ ਇੱਕ ਇਦਾਂ ਦਾ ਪਿੰਡ ਆ ਜਿਹਨੂੰ ਅੰਮ੍ਰਿਤਸਰ ਤੋਂ ਡੇਰਾ ਬਾਬਾ ਨਾਨਕ ਨੂੰ ਵੱਡੀ ਰੇਲਵੇ ਲਾਈਨ ਪੈਂਦੀ ਆ, ਉਸ ਤੋਂ ਅੱਗੇ ਵੀ ਕਾਫੀ ਹਲਕਾ ਪੈਂਦਾ। ਜਿਹੜੀ ਇੱਕ ਰੋਡ ਆ ਡੇਰ- ਰਮਦਾਸ ਤੋਂ ਫਤਿਹਗੜ੍ਹ ਚੂੜੀਆਂ ਨੂੰ ਨਵੀਂ ਬਣੀ ਆ ਔਰ ਇੱਕ ਰੇਲਵੇ ਲਾਈਨ ਆ, ਇਹ ਪਾਣੀ ਅੱਗੇ ਨਹੀਂ ਦੇਣ ਜਾ ਰਹੀ, ਜਿਹਦੇ ਨਾਲ ਕਿ ਅੱਜ ਰਾਤ ਹਰਦੋਰਵਾਲ ਕਲਾਂ ਦਾ ਬਹੁਤ ਵੱਡਾ ਨੁਕਸਾਨ ਹੋਣ ਜਾ ਰਿਹਾ ਵਾ। ਤਿੰਨ ਦਿਨ ਤੋਂ ਪਾਣੀ ਤਾਂ ਵਧਿਆ ਵਧਿਆ ਵਾ, ਪਰ ਜਿਹੜਾ ਅੱਜ ਰਾਤ ਦਾ ਖਤਰਾ ਵਾ ਹੋਰ ਬਹੁਤ ਜ਼ਿਆਦਾ ਵਧਿਆ ਪਿਆ ਵਾ। ਪਹਿਲਾਂ ਹੀ ਪਾਣੀ ਪੰਦਰਾਂ ਫੁੱਟ ਹੋ ਚੁੱਕਿਆ ਵਾ ਔਰ ਕਿਸੇ ਜ਼ਿਮੀਂਦਾਰ ਦੀ ਕੋਈ ਫਸਲ ਬਾਕੀ ਨਹੀਂ ਹੈਗੀ, ਨਾ ਡੰਗਰਾਂ ਦਾ ਚਾਰਾ ਨਾ ਕੁਛ। ਤੇ ਬਾਕੀ ਸਭ ਤੋਂ ਵੱਡੀ ਗੱਲ ਆ ਵੀ ਇੱਥੇ ਵੱਡਾ ਨੁਮਾਇੰਦਾ ਕੀ ਆਉਣਾ ਸੀ, ਹੁਣ ਤੱਕ ਪਿੰਡ ਦੇ ਕੋਈ ਪਟਵਾਰੀ ਨਹੀਂ ਪਹੁੰਚਿਆ, ਕੋਈ ਤਹਿਸੀਲਦਾਰ ਨਹੀਂ ਪਹੁੰਚਿਆ, ਕੋਈ ਐਸਡੀਐਮ ਨਹੀਂ ਪਹੁੰਚਿਆ।
ਕੋਈ ਅਹ, ਸਰਕਾਰੀ ਅਧਿਕਾਰੀ ਨਹੀਂ ਆਇਆ?
ਵੇਖੋ, ਕੋਈ ਸਰਕਾਰੀ ਅਦਾਰਾ ਕਿਸੇ ਘਰ ਦੇ ਵਿੱਚ ਕੁਛ ਨਹੀਂ ਆਇਆ, ਪਬਲਿਕ ਖੜੀ ਆ, ਹਰ ਬੰਦੇ ਨੂੰ ਪੁੱਛਿਆ ਜਾਵੇ, ਕੋਈ ਹੁਣ ਤੱਕ ਕੋਈ ਬੰਦਾ ਨਹੀਂ ਪਹੁੰਚਿਆ ਜੀ।
ਕੋਈ ਸਰਕਾਰੀ ਨਹੀਂ ਇੱਥੇ। ਆਹ ਸਾਡਾ ਘਰ ਹੈ।
ਵੇਖੋ ਜੀ, ਸਾਰੇ ਘਰ ਰੋਡ ਤੇ ਬੈਠੇ ਆ ਜੀ,
ਆਈ ਵੇਖੋ, ਪਾਣੀ ਵੇਖੋ ਡੁੱਬੇ ਆ, ਤੂੜੀਆਂ ਰੁੜ ਗਈਆਂ ਨੇ ਸਾਰੀਆਂ, ਧੜਾਂ ਉਹ ਜਲ ਗਈਆਂ ਨੇ, ਵਿਹਲੇ ਹੋ ਗਏ ਬਿਲਕੁਲ।
ਯਾਨੀ ਕਿ ਘਰਾਂ ਤੋਂ ਬਾਹਰ।
ਕੋਈ ਨਹੀਂ ਮਦਦ ਇੱਥੇ, ਕਿਸੇ ਨੇ ਇਹਨਾਂ ਨੇ ਆਖਿਆ ਵੀ ਕੁਛ।
ਇਹ ਪਰਸੋਂ ਇਹ ਚਾਚਾ ਜੀ ਪਰਸੋਂ ਰਾਤ ਤੋਂ ਸੁੱਤੇ ਨੇ, ਪੁੱਛ ਕੇ ਵੇਖ ਲਓ, ਪਰਸੋਂ ਰਾਤ ਤੋਂ ਸੁੱਤੇ ਜੀ, ਤਿੰਨ ਦਿਨ ਹੋ ਗਏ ਆ।
ਨਾ, ਆ ਪੰਜ ਦਿਨ ਹੋ ਗਏ ਮੈਨੂੰ ਨਾ।
ਕਿੱਥੋਂ ਆਉਣੀ ਆ? ਤੁਹਾਡੇ ਕੋਲ ਕੋਈ ਆਇਆ? ਕਿਸੇ ਨੇ ਪੁੱਛਿਆ?
ਵੇਖੋ, ਸਭ ਤੋਂ ਵੱਡੀ ਗੱਲ ਆ ਵੀ ਜਿਹੜਾ ਪਿੱਛੋਂ ਜੇ ਕਿਸਾਨ, ਜੇ ਕੋਈ ਪੰਜਾਬੀ
ਕੋਈ ਕਹਿੰਦਾ ਪ੍ਰਸ਼ਾਸਨ ਆਇਆ?
ਵੇਖੋ, ਮੈਂ ਕੈਂਸਰ ਦਾ ਮਰੀਜ਼, ਕੈਂਸਰ ਦਾ ਮਰੀਜ਼।
ਭਰਾ ਕਿਸੇ ਦੀ ਮਦਦ ਕਰਨ ਆ ਰਿਹਾ ਵਾ, ਉਹ ਉਹਨਾਂ ਨੂੰ ਹੀ ਖਾਣਾ ਮਿਲ ਰਿਹਾ ਵਾ ਜਿਹੜਾ ਕਿ ਇੱਥੇ ਮੇਲਾ ਵੇਖਣ ਆ ਰਹੇ ਆ। ਜਿਹੜੇ ਹੜ੍ਹ ਪ੍ਰਭਾਵਿਤ ਲੋਕ ਆ, ਕਿਸੇ ਨੂੰ ਕੁਝ ਨਹੀਂ ਮਿਲ ਰਿਹਾ। ਮੇਲਾ ਵੇਖਣ ਵਾਲੇ ਹੀ ਰਾਸ਼ਨ ਖਾਈ ਜਾਂਦੇ ਆ ਔਰ ਸਾਰਾ ਕੁਝ ਖਾਈ ਪੀ ਜਾਂਦੇ ਆ, ਰੋਡਾਂ ਤੋਂ ਵਾਪਸ ਤੁਰੀ ਜਾਂਦੇ ਆ। ਸਮਾਜ ਸੇਵਕ ਜੋ ਵੀ ਆਉਂਦਾ ਵਾ, ਹੜ੍ਹ ਪੀੜਤ ਨੂੰ ਕਿਸੇ ਨੂੰ ਨਹੀਂ ਮਿਲਿਆ ਜੀ ਕੁਝ ਵੀ। ਵੇਖੋ ਜੀ, ਉਹ ਜਿਹੜੇ ਮੇਲਾ ਵੇਖਣ ਵਾਲੇ ਆ ਉਹੀ ਪਿੱਛੇ ਖਾਈ ਜਾਂਦੇ ਆ, ਉਹੀ ਉਹਨਾਂ ਨੂੰ ਰਾਸ਼ਨ ਮਿਲੀ ਜਾਂਦਾ, ਉਹੀ ਤੁਰੀ ਜਾਂਦੇ ਆ।
ਵੇਖੋ ਜੀ, ਇੱਥੇ ਜੇ ਤੁਸੀਂ ਆਏ ਹੋ, ਤੁਹਾਨੂੰ ਕੋਈ ਦਿਸਦਾ ਜੀ ਇੱਥੇ? ਦੱਸੋ ਜੀ, ਕੋਈ ਬੰਦਾ ਕੋਈ ਆਇਆ ਹੋਵੇ, ਕੀਤਾ ਹੋਵੇ। ਕਈ ਬੰਦੇ ਇਦਾਂ ਦੇ ਕਿਸੇ ਦੇ ਘਰ 'ਚ ਬੈਠੇ ਆ, ਆ ਚਾਰ ਦਿਨ ਤੋਂ ਸੰਗ ਸੰਗ ਕੇ, ਕੋਈ ਇੱਕ ਟਾਈਮ ਰੋਟੀ ਖਾ ਰਿਹਾ, ਕੋਈ ਦੋ ਟਾਈਮ ਖਾ ਰਿਹਾ, ਰੱਜ ਕੇ ਰੋਟੀ ਨਹੀਂ ਖਾ ਰਿਹਾ ਕੋਈ ਵੀ। ਕਿਸੇ ਦੇ ਘਰ 'ਚੋਂ ਦੱਸੋ ਰੱਜ ਕੇ ਰੋਟੀ ਖਾ ਸਕਦਾ ਜੀ ਕੋਈ ਬਹਿ ਕੇ? ਇੱਕ ਟੋਕਰੀ ਆਪਣੀ ਡੰਗਰਾਂ ਨੂੰ ਤੂੜੀ ਵਾਸਤੇ ਪਾ ਰਿਹਾ ਵਾ ਉਹ, ਇਹ ਬਾਕੀ ਬੈਠਾ ਰਹਿੰਦਾ ਜੀ ਸਾਰਾ। ਆਉਂਦੇ ਆ ਜਾਂਦੇ ਆ ਲੋਕ, ਉਹ ਰਾਸ਼ਨ ਪਾਣੀ ਖਾਈ ਜਾਂਦੇ ਆ ਜੀ।
ਜਿਹੜਾ ਅ, ਰਾਸ਼ਨ ਰਸਤੇ 'ਚ ਹੀ ਜੇ- ਯਾਨੀ ਕਿ ਧੁਰ ਤੱਕ ਆ ਨਹੀਂ,
ਰਸਤੇ 'ਚ ਹੀ ਬਸ, ਤੁਰ ਤੱਕ ਕੋਈ ਨਹੀਂ ਆ ਰਿਹਾ ਜੀ। ਹਰ ਹਰਦੋਰਵਾਲ ਕਲਾਂ ਦੇ ਵਿੱਚ ਕੋਈ ਬੰਦਾ ਨਹੀਂ ਪਹੁੰਚਿਆ ਜੀ ਹੁਣ ਤੱਕ। ਖੁਰਦ ਦੇ ਵਿੱਚ ਆਉਂਦੇ ਆ ਪਿੱਛੋਂ ਫਤਿਹਗੜ੍ਹ ਚੂੜੀਆਂ ਤੋਂ ਬੱਦੋਵਾਲ ਰੋਡ ਤੇ, ਉਹ ਰਮਦਾਸ ਨੂੰ ਜਾਂਦੇ ਆ, ਉਹ ਰੱਜੇ ਬੰਦਿਆਂ ਨੂੰ ਖਵਾਈ ਜਾਂਦੇ ਆ, ਕਿਸੇ ਨੂੰ ਕੁਝ ਨਹੀਂ ਮਿਲ ਰਿਹਾ। ਆਹ ਵੇਖੋ ਜੀ, ਬੰਦਿਆਂ ਨੂੰ ਪੁੱਛ ਕੇ ਵੇਖੋ ਜੀ, ਕਿਸੇ ਨੂੰ ਇਹਨਾਂ ਨੂੰ ਪੁੱਛੋ ਜੀ ਸਰਦਾਰ ਜੀ ਨੂੰ ਵੀ ਤਿੰਨ ਚਾਰ ਦਿਨ ਤੋਂ ਰੋਟੀ ਖਾਧੀ ਆ ਜੀ?
ਕੋਈ ਨੀ, ਬਸ ਤਿੰਨ ਚਾਰ ਦਿਨ ਤੋਂ ਮੈਂ ਕੈਂਸਰ ਦਾ ਮਰੀਜ਼ ਆ, ਨਾ ਮੈਨੂੰ ਕੋਈ ਦਵਾਈ, ਨਾ ਕੋਈ ਕਿਤੇ ਜਾਇਆ ਜਾਂਦਾ ਤੇ ਕੋਈ ਨਹੀਂ, ਕੋਈ ਇੱਥੇ ਕੋਈ ਆਸਰਾ ਹੀ ਨਹੀਂ ਕੋਈ ਇੱਥੇ ਕੋਈ।
ਬਾਬੂ ਜੀ, ਕਿ- ਕਿ- ਕਿੰਨੇ ਦਿਨ ਤੋਂ ਆਇਆ ਪਾਣੀ ਆਇਆ?
ਇੱਥੇ ਅੱਜ ਚਾਰ ਦਿਨ ਹੋ ਗਏ ਆ ਜੀ ਪਾਣੀ ਆਇਆ।
ਹੂੰ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਸਾਡਾ ਤੇ ਬਹੁਤ ਜ਼ਿਆਦਾ ਜੀ। ਵੇਖੋ, ਘਰ ਵੀ ਰੁੜ ਗਿਆ, ਤੂੜੀ ਵੀ ਰੁੜ ਗਈ, ਧੜਾਂ ਵੀ ਰੁੜ ਗਈਆਂ, ਸਾਰਾ ਕੁਝ ਹੀ ਹੋ ਗਿਆ ਜੀ।
ਕਿੱਥੇ ਆ, ਕਿਹੜਾ ਘਰ ਜੀ ਆਪਣਾ?
ਆਹ ਘਰ ਜੇ ਤੇ ਬਿਲਕੁਲ ਕੋਈ ਚੀਜ਼ ਨਹੀਂ ਜੀ, ਪਾਣੀ ਜੀ ਸਾਰਾ।
ਪਾਣੀ 'ਚ ਘਿਰਿਆ। ਅੱਛਾ, ਕਿ- ਕਿਸੇ ਕਿਸੇ ਨੇ ਸਾਰ ਨਹੀਂ ਪੁੱਛੀ?
ਤੇ ਕੋਈ ਨੇ ਸਾਰ ਨਹੀਂ ਪੁੱਛੀ, ਕੋਈ ਪੁਲਿਸ ਵਾਲਾ ਮੁਲਾਜ਼ਮ ਨਹੀਂ, ਕੋਈ ਦੂਜਾ ਮੁਲਾਜ਼ਮ ਨਹੀਂ, ਕੋਈ ਮਤਲਬ ਕੋਈ ਮੁਲਾਜ਼ਮ ਨਹੀਂ ਇੱਥੇ ਆਉਂਦਾ।
ਫਸਲ ਦਾ ਕਿੰਨਾ ਕੁ ਨੁਕਸਾਨ ਹੋਇਆ?
ਫਸਲ ਸਾਰੀ ਖਤਮ ਹੋ ਗਈ ਜੀ।
ਤੇ ਚਾਰਾ ਜਾਂ ਤੂੜੀ?
ਚਾਰਾ ਵੀ ਖਤਮ ਹੋ ਗਿਆ, ਤੂੜੀ ਵੀ ਆ, ਵੀ ਸਾਰਾ ਸਾਰਾ ਵੇਖੋ ਆਹ ਡੁੱਬ ਡੱਬ ਗਿਆ।
ਤੂੜੀ ਤੇ ਸਾਰੀ ਰੁੜ ਗਈ ਆ ਜੀ।
ਆਹ ਵੇਖੋ ਧੜ ਵੱਜੀ ਆ, ਦੂਜੀ ਵੱਜੀ ਆ, ਇਹ ਸਾਰੀ ਖਤਮ ਹੀ ਆ। ਅੱਗੇ ਵੱਜੀ ਉਹ ਵੀ ਰੁੜ ਰੜ ਗਈਆਂ ਸਾਰੀਆਂ, ਕੋਈ ਚੀਜ਼ ਨਹੀਂ ਰਹਿ ਗਈ, ਕੋਈ ਨਹੀਂ। ਮਤਲਬ ਬੱਚੇ ਆ ਤੇ ਬੱਚੇ ਉਹ ਮੇਰੇ ਨਿੱਕੇ ਨਿੱਕੇ ਦੋ ਤੇ ਪੁੱਤਰੇ ਸੀ, ਉਹ ਖੜਕੇ ਇੱਧਰ ਇਹਨਾਂ ਉਹਦੇ ਭਾਲੇ ਭੁਲੇ ਨੇ ਕਿ- ਕਿਤੇ ਕੋਈ ਕਿਤੇ ਕੋਈ ਥਾਂ ਨਹੀਂ ਬਹਿਣ ਨੂੰ ਕੋਈ ਤੇ ਮਤਲਬ ਤੇ ਕੋਈ ਗੱਲ ਹੀ ਨਹੀਂ ਕੋਈ ਕਰਨ ਵਾਲੀ ਤੇ। ਹਾਂਜੀ।
ਤੇ ਪਸ਼ੂ ਅਹ ਡੰਗਰ ਕਿੱਥੇ ਬੰਨੇ ਜੇ?
ਡੰਗਰ ਡੰਗਰ ਤੇ ਉਹ ਰੋਡ ਤੇ ਅੱਗੇ ਬੱਧੇ ਜੀ।
ਰੋਡ ਤੇ ਬੱਦੇ ਉਹ ਰੋਡ ਦੇ।
ਤੇ ਉਹਨਾਂ ਲਈ ਅਹ, ਮਿ- ਮਿਲੀ ਕੋਈ ਤੂੜੀ ਤਾੜੀ?
ਕੋਈ ਕੋਈ ਤੂੜੀ ਤਾੜੀ ਨਹੀਂ, ਕੋਈ ਮ ਚਾਰਾ ਨਹੀਂ, ਕੋਈ ਤੂੜੀ ਨਹੀਂ।
ਹੂੰ। ਕੋਈ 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 ਮੁਲਾਜ਼ਮ, ਕੋਈ ਪਟਵਾਰੀ ਜਾਂ ਹੋਰ ਸਰਕਾਰੀ ਬੰਦਾ?
ਨਹੀਂ ਜੀ ਨਹੀਂ, ਇੱਥੇ ਕੋਈ ਨਹੀਂ ਵੜਿਆ ਇੱਥੇ ਤੇ ਕੋਈ। ਸਾਨੂੰ ਆਪਣਾ ਰਲ ਮਿਲ ਕੇ ਹੀ ਆ ਏਦਾਂ, ਮਤਲਬ ਏਦਾਂ ਹੀ ਭੈਣ ਭਰਾਵਾਂ ਦੇ।
ਹੂੰ।
ਰਾਤ ਮੀਂਹ ਚ ਬਾਹਰ ਮੱਛਰ ਤੇ ਸੌਂ ਰਹੀਦਾ, ਕਦੇ ਕਿਤੇ ਕਦੇ ਕਿਤੇ। ਬੱਤੀ ਹੁਣ ਕਦੇ ਆਉਂਦੀ ਹੈ, ਕਦੇ ਨਹੀਂ ਆਉਂਦੀ ਕਦੇ।
ਆਪਾਂ ਕਿਹੜੀ ਸੰਸਥਾ ਵੱਲੋਂ ਇੱਥੇ ਸਹਾਇਤਾ ਲਈ ਆਏ ਆ, ਸਮੱਗਰੀ ਲੈ ਕੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਅਕਾਲੀ ਦਲ ਵਾਰਸ ਪੰਜਾਬ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਟੀਮ ਵੱਲੋਂ ਅਸੀਂ ਇੱਥੇ ਆਏ ਹਾਂ ਜੀ, ਇੱਥੇ ਪਹੁੰਚੇ ਹੋਏ ਹਾਂ ਪਿੰਡ ਰਵਾਲ ਦੇ ਵਿੱਚ ਜੀ। ਸਾਡਾ ਕੈਂਪ ਜਿਹੜਾ ਆ ਟਾਹਲੀ ਸਾਹਿਬ ਦੇ ਕੋਲ ਚੱਲ ਰਿਹਾ ਆ, ਸ਼ਾਹਪੁਰ ਜਾਜਨ ਦੇ ਪੁਲ ਦੇ ਉੱਤੇ ਜੀ।
ਤੇ ਉੱਥੇ ਫੋਨ ਗਿਆ ਸੀ ਵੀਰ ਹੋਣਾ ਦਾ ਕਿ ਇੱਥੇ ਕੁਛ ਸਮੱਗਰੀ ਦੀ ਲੋੜ ਆ, ਤੂੜੀ ਦੀ ਲੋੜ ਆ, ਜੋ ਕਿ ਡੰਗਰ ਇੱਥੇ ਤੁਹਾਨੂੰ ਦੇਖ ਹੀ ਰਹੇ ਆ, ਪਿਛਲੇ ਪਿਛਲੇ ਬੰਨੇ ਕਿੰਨੇ ਡੰਗਰ ਨੇ ਇੱਥੇ, ਤੇ ਉਹ ਟਰਾਲੀ ਲੈ ਕੇ ਅਸੀਂ ਇੱਥੇ ਪਹੁੰਚੇ ਹਾਂ ਜੀ।
ਇਹ ਕੀ ਕੀ ਲਿਆਂਦਾ ਜੀ ਤੁਸੀਂ ਲੋੜਵੰਦ?
ਇੱਥੇ ਜੀ ਹੁਣ ਇਹਨਾਂ ਨੇ ਸਿਰਫ ਤੂੜੀ ਦੀ ਡਿਮਾਂਡ ਕੀਤੀ ਸੀਗੀ, ਉਹ ਲੈ ਕੇ ਆਏ ਆ। ਸਵੇਰੇ ਚੋਕਰ ਆਏਗੀ ਜੀ ਇੱਥੇ, ਉਹ ਦੋ ਕੁ ਟਰੱਕ ਚੋਕਰ ਦੇ ਮੰਗਾਏ ਆ। ਸਵੇਰੇ ਜਿੰਨੀਆਂ ਬੋਰੀਆਂ ਦੀ ਡਿਮਾਂਡ ਹੋਏਗੀ ਭੇਜੀ ਜਾਏਗੀ ਜੀ।
ਇਹ ਕਿੰਨੇ ਕੁ ਲੋਕਾਂ ਦੀ ਹੁਣ ਤੱਕ ਤੁਸੀਂ ਸਹਾਇਤਾ ਕਰ ਚੁੱਕੇ ਹੋ? ਲੋੜਵੰਦ
ਹੁਣ ਤੱਕ ਜੀ ਸਾਡੇ ਕੋਈ ਚਾਰ ਤੋਂ ਪੰਜ ਟਰੱਕ ਜਿਹੜੇ ਆ ਚੋਕਰ ਦੇ ਅੱਗੇ ਲੱਗੇ ਆ, ਕੋਈ ਪੱਚੀ ਪੰਜੀ ਸੌ ਤੋਂ ਤਿੰਨ ਹਜ਼ਾਰ ਪੇਟੀ ਜਿਹੜੀ ਅੱਗੇ ਭੇਜੀ ਆ, ਕੋਈ ਸੁੱਕੀ ਰਸਤੇ ਆ, ਕੁਛ ਸੰਗਤਾਂ ਵੱਲੋਂ ਸੇਵਾ ਮਿਲ ਰਹੀ ਆ, ਉਹ ਵੀ ਅੱਗੇ ਭੇਜ ਰਹੇ ਆ ਜੀ।
ਨੌਜਵਾਨਾਂ ਨੂੰ ਕੋਈ ਮੈਸੇਜ ਇਹ ਇਹ ਔਖੀ ਘੜੀ 'ਚ?
ਨੌਜਵਾਨਾਂ ਨੂੰ ਨੌਜਵਾਨਾਂ ਨੂੰ ਮੇਰਾ ਇਹੋ ਹੀ ਮੈਸੇਜ ਆ ਕਿ ਜਿਹੜੀ ਆਪਣੇ ਤੇ ਹੁਣ ਕਰੋਪੀ ਆਈ ਆ, ਕੁਦਰਤੀ ਲਾ ਲਓ, ਸਿਆਸੀ ਲਾ ਲਓ, ਕੁਛ ਵੀ ਲਾ ਲਓ ਤੁਸੀਂ, ਪਰ ਤੁਸੀਂ ਅੱਗੇ ਹੋ ਕੇ ਸੇਵਾ ਕਰੋ। ਇਹੀ ਤੁਹਾਨੂੰ ਇਹ ਗਾਂਹ ਜਿਹੜੇ ਆਉਣ ਵਾਲੀ ਪੀੜ੍ਹੀ ਆ ਉਹ ਯਾਦ ਰੱਖੇਗੀ ਵੀ ਹਾਂ ਇਸ ਟਾਈਮ ਦੇ ਉੱਤੇ ਸਾਡੇ ਉੱਤੇ ਬਣੀ ਸੀ, ਪੰਜਾਬ ਦੇ ਉੱਤੇ ਬਣੀ ਸੀ। ਤੇ ਸਿਆਸੀ ਪਾਰਟੀਆਂ ਨੂੰ ਬਿਲਕੁਲ ਭੁੱਲ ਕੇ ਤੇ ਆਪਣੀ ਸੇਵਾ ਕਰੋ, ਕਰਮ ਕਰੋ, ਉਹਦਾ ਹੀ ਤੁਹਾਨੂੰ ਪੁੰਨ ਮਿਲੇਗਾ ਜੀ। ਵਾਹਿਗੁਰੂ।
ਨਹੀਂ, ਕਿਹੜੇ ਪਿੰਡੋਂ ਆਏ ਆਪਾਂ?
ਕੋਟਲਾ ਗੁੱਜਰਾਂ ਵੀਰ ਜੀ।
ਕੋਟਲਾ ਗੁੱਜਰਾਂ ਤੋਂ ਤੁਸੀਂ ਇਹ ਹਰਦੋਰਵਾਲ ਕਲਾਂ 'ਚ ਲੋੜਵੰਦਾਂ ਲਈ ਤੁਸੀਂ ਇੱਥੇ ਤੂੜੀ ਲੈ ਕੇ ਆਏ, ਕੀ ਕੀ ਕਹਿੰਦੇ ਹੋ ਜੀ ਤੁਸੀਂ ਇਸ ਨੂੰ ਲੈ ਕੇ ਮੈਸੇਜ ਕੀ ਦੇਣਾ ਚਾਹੁੰਦੇ?
ਵੀਰ ਜੀ ਵੇਖੋ, ਇਹ ਬਹੁਤ ਮਾੜਾ ਸਮਾਂ ਆਇਆ ਜੀ ਜਿਹੜਾ ਪਾਣੀ ਦਾ ਇਹ ਕਹਿਰ ਆ। ਇਸ ਕਰਕੇ ਵੀਰ ਭਰਾ ਘਰੋਂ ਬੇਘਰ ਹੋ ਗਏ ਨੇ। ਉਹਨਾਂ ਦੀ ਮਦਦ ਵਾਸਤੇ ਅਸੀਂ ਇਹ ਕੋਸ਼ਿਸ਼ ਕਰਨ ਦੇ ਹਾਂ ਕਿ ਉਹਨਾਂ ਨੂੰ ਕੋਈ ਨਾ ਕੋਈ ਚੀਜ਼ ਪਹੁੰਚੇ, ਜੇ ਜਾਨਵਰਾਂ ਵਾਸਤੇ ਤੂੜੀ, ਪਾਣੀ, ਖਾਣਾ, ਹੋਰ ਆਦਿ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਮਿਲਣ। ਇਸ ਕਰਕੇ ਅਸੀਂ ਇਹ ਉਪਰਾਲਾ ਕੀਤਾ ਜੀ ਵਾਹਿਗੁਰੂ ਜੀ, ਇਹ ਸਾਰੇ ਪਿੰਡ ਵੱਲੋਂ, ਨਗਰ ਵੱਲੋਂ ਕੀਤਾ।
ਤੇ ਹੋਰਨਾਂ ਥਾਵਾਂ ਤੇ ਵੀ ਪਹੁੰਚੇ ਕਿ ਹਾਲੀ ਇੱਥੇ ਆਏ ਸ਼ੁਰੂਆਤ ਹੈ?
ਇਹ ਵੀਰ ਜੀ ਅਸੀਂ ਸਾਰੇ ਘੁੰਮ ਕੇ ਆਏ ਜੇ, ਡੇਰਾ, ਰਮਦਾਸ, ਘੋਨੇਵਾਲ, ਸਾਰਾ ਜਿੰਨਾ ਹੈਗਾ ਨਗਰ ਘੁੰਮ ਕੇ ਆਏ ਜੀ ਅਸੀਂ ਜੀ। ਹਾਂਜੀ, ਸਾਰਾ ਘੁੰਮ ਫਿਰ ਕੇ ਫਿਰ ਇੱਥੇ ਆਏ ਜੀ, ਜਿੱਥੇ ਵੀ ਜਿੱਥੇ ਲੋੜ ਪੈਂਦੀ ਦੇਈਦੀ ਜੀ।
ਸ- ਲੋਕਾਂ ਨੂੰ ਅਪੀਲ ਹੈ ਕਿ ਲੋੜਵੰਦਾਂ ਤੱਕ ਲੋ- ਲੋੜਵੰਦਾਂ ਨੂੰ ਪਹੁੰਚਾਇਆ।
ਸਾਰਿਆਂ ਵਾ- ਸਾਰਿਆਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ ਜੀ, ਸਾਰੇ ਭੈਣ ਭਰਾ ਪਹੁੰਚੋ, ਜਿਹੜੇ ਭੈਣ ਭਰਾ ਕੋਲ ਕੋਈ ਚੀਜ਼ ਨਹੀਂ ਹੈਗੀ ਉਹਨੂੰ ਦਿਓ ਜੀ, ਕੋਸ਼ਿਸ਼ ਕਰੋ ਵਾਹਿਗੁਰੂ ਜੀ।
ਅਮੀਰ ਸਿੰਘ ਜੀ, ਤੁਹਾਡੇ ਤੱਕ ਇਸ ਵੇਲੇ ਔਖੀ ਘੜੀ ਵਿੱਚ ਕੋਟਲਾ ਗੁੱਜਰਾਂ ਦੇ ਲੋਕ ਅਹ, ਨੌਜਵਾਨ ਪਹੁੰਚੇ ਨੇ ਤੂੜੀ ਲੈ ਕੇ, ਕੀ ਕਹਿੰਦੇ ਹੋ?
ਅਸੀਂ ਤੇ ਨਾ ਧੰਨਵਾਦ ਕਰਦੇ ਹਾਂ ਵੀ ਬਹੁਤ ਜਿਹੜਾ ਔਖੇ ਟਾਈਮ ਸਾਡੀ ਨਾਲ ਮਦਦ ਕੀਤੀ ਆ। ਹਾਂਜੀ, ਹੋਰ ਬਹੁਤ ਜ਼ਿਆਦਾ ਧੰਨਵਾਦ ਕਰਦੇ ਆ। ਹਾਂਜੀ।
ਦੇ ਲੋਕ ਜਿਹੜੇ ਆ ਸਾਰੇ ਡੇਰੇ ਤੋਂ ਸੱਕੀ ਤੋਂ ਆਣ ਕੇ ਅਸੀਂ ਇੱਥੇ ਬੈਠੇ ਆ। ਸਾਡੇ ਜਿਹੜਾ ਪਾਣੀ ਰਕਬੇ ਦੇ ਵਿੱਚ ਇਸ ਵੇਲੇ ਦਸ ਦਸ ਫੁੱਟ ਸਾਡੇ ਡੇਰਿਆਂ ਦੇ ਵਿੱਚ ਪਾਣੀ ਆ ਸੱਕੀ ਦੇ ਪੁਲ ਦੇ ਨਾਲ। ਅਸੀਂ ਆਣ ਕੇ ਇੱਥੇ ਬੈਠੇ ਆ ਆਣ ਕੇ ਮੰਡੀ ਦੇ ਵਿੱਚ, ਸਾਡਾ ਬਹੁਤ ਔਖਾ ਗੁਜ਼ਾਰਾ ਹੋ ਗਿਆ ਤੇ ਪ੍ਰਸ਼ਾਸਨ ਕੋ ਸਾਡੀ ਪਸ਼ੂ ਸਾਰੇ ਸਾਡੇ ਆ ਇੱਥੇ ਸਾਰਿਆਂ ਨੂੰ ਕਿਸੇ ਕੋ ਦਸ ਨੇ, ਕਿਸੇ ਕੋ ਪੰਦਰਾਂ, ਸਾਰਾ ਪਰਿਵਾਰ ਅਸੀਂ ਵੀਹ ਪੰਜੀ ਘਰ ਅਸੀਂ ਆਏ।
ਤੇ ਇਹ ਇੱਥੇ ਫਿਰ ਤੁਸੀਂ ਪਸ਼ੂ ਲਿਆਂਦੇ ਆ? ਕਿੰਨੇ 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 ਡੰਗਰ ਨੇ ਤੁਹਾਡੇ ਕੋਲ ਇੱਥੇ? ਤੇ ਫਿਰ ਇੱਥੇ ਫਿਰ ਉਹ ਜਿਹੜੇ ਲੈ ਕੇ ਆਉਂਦੇ ਥੋੜੀ ਥੋੜੀ ਤੂੜੀ, ਫਿਰ ਉਹਦੇ ਨਾਲ ਗੁਜ਼ਾਰਾ ਹੋ ਰਿਹਾ ਜੀ?
ਉਹ ਤਾਂ ਗੁਜ਼ਾਰਾ ਥੋੜ੍ਹੀ ਥੋੜ੍ਹੀ ਦੇਣ ਦੇ ਆ ਵਿਚਾਰੇ ਦੇ, ਜਿਸ ਤਰ੍ਹਾਂ ਥੋੜ੍ਹਾ ਥੋੜ੍ਹਾ ਪ੍ਰਸ਼ਾਦਾ ਛਕਣ ਵਾਲੀ ਗੱਲ ਆ, ਉਹ ਇੰਨਾ ਰੱਜ ਨਹੀਂ ਹੈਗਾ।
ਕੋਈ ਸਰਕਾਰ ਵੱਲੋਂ ਸਹਾਇਤਾ ਪਹੁੰਚੀ?
ਕੁਛ ਨਹੀਂ ਅਜੇ ਤੱਕ ਸਹਾਇਤਾ ਪਹੁੰਚੀ, ਸਰਕਾਰ ਨੇ ਕੁਛ ਨਹੀਂ ਸਾਨੂੰ ਕੁਛ।
ਸਰਕਾਰ ਵੱਲੋਂ ਕੁਛ ਨਹੀਂ ਹੈ। ਸਰਕਾਰ ਵੱਲੋਂ ਕੁਛ ਨਹੀਂ। ਇਹ ਬਸ ਜਿਹੜੇ ਦਾਨੀ ਸੱਜਣ ਨੇ ਹਾਂ, ਬਿਲਕੁਲ ਬਿਲਕੁਲ।
ਇਹੋ ਹੀ ਜਿਹੜੇ ਸੰਗਤ ਹੀ ਡਈ ਆ ਸੇਵਾ ਕਰਨ ਉਹਨਾਂ ਵੱਲੋਂ, ਸਰਕਾਰ ਨਹੀਂ ਸਾਡੇ ਕੋਲ ਕੁਛ ਅਜੇ ਲੈ ਕੇ ਆਈ, ਨਾ ਬੰਦਿਆਂ ਵਾਸਤੇ ਕਿਸੇ ਨਹੀਂ।
ਉਹਨਾਂ ਵੱਲੋਂ ਹੀ ਹੈ, ਨਾ ਡੰਗਰਾਂ ਲਈ ਤੇ ਨਾ ਅ, ਤੁਹਾਡੇ। ਤੇ ਪਾਣੀ ਅੱਗੇ ਅੱਗੇ ਨੂੰ ਵੱਧ ਰਿਹਾ?
ਪਾਣੀ ਆ ਸਵੇਰੇ ਤੇ ਵਧਿਆ ਸੀ, ਅੱਗੇ ਨੂੰ ਕਾਫੀ ਵਧ ਗਿਆ ਸੀ।
ਹਾਂ, ਸਰਕਾਰ ਤੋਂ ਇਹ ਮੰਗ ਕਰਨੇ ਵੀ ਸਾਡੇ ਤੇ ਇੰਨੇ ਝੋਨੇ, ਇੰਨੇ ਘਰਾਂ ਦੇ ਨੁਕਸਾਨ ਹੋ ਗਏ ਨੇ, ਕੋਈ ਮੰਗ ਤੇ ਕਰਨੀ ਆ ਵੀ ਦਓ ਕੋਈ ਨਾ ਕੋਈ।
ਕੋਈ ਮੰਗ ਕਰਦੇ ਸਰਕਾਰ ਕੋਲੋਂ?
ਅੱਗੋਂ ਵੇਖੋ ਸਰਕਾਰਾਂ ਕੀ ਕਰਦੀਆਂ ਨੇ। ਨੁਕਸਾਨ ਤੇ ਸਾਡਾ ਬਹੁਤ ਹੋ ਗਿਆ। ਹਿਸਾਬ ਨਾਲ ਜੇ ਅਸੀਂ ਗਿਣੀਏ ਸੱਠ ਸੱਠ ਸੱਤਰ ਲੱਖ ਲੱਖ ਦੇ ਝੋਨਾ, ਅੱਸੀ ਅੱਸੀ ਹਜ਼ਾਰ ਦਾ, ਕਿਸੇ ਪਲਾਟ 'ਚ ਸੱਠ ਹਜ਼ਾਰ ਦਾ, ਬਹੁਤ ਫਸਲ ਸਾਡੀ ਜਿਹੜਾ ਨੁਕਸਾਨ ਹੋਇਆ ਵਾ।
ਅ, ਫਸਲ ਦਾ ਤਾਂ ਕੋਈ ਦਿਖ ਨਹੀਂ ਰਿਹਾ ਨਾ ਨਾ
ਨਾ ਨਾ ਕੁਛ ਨਹੀਂ ਜੀ, ਬਹੁਤ ਨੁਕਸਾਨ ਫਸਲ ਦਾ ਸਾਡਾ। ਫਸਲ ਬਚਣੀ ਨਹੀਂ ਸਾਡੀ ਜੀ। ਜਿੱਥੋਂ ਤੱਕ ਸਾਡੇ ਘਰ ਜਿਹੜੇ ਆ, ਜਦੋਂ ਅਸੀਂ ਰਹਿਣ ਉੱਥੇ ਜਾਣਾ, ਉੱਥੇ ਪਤਾ ਨਹੀਂ ਕਿਤਨਾ ਸੱਪ ਸਪੂਲ ਆ, ਕਿੰਨਾ ਕੁ ਕੁਝ ਹੈ।
ਆ ਆਹੋ, ਜੇ ਤੇ ਹਾਲੀ ਘਰ ਵੇਖਣਗੇ ਤੇ ਫੇਰ ਆ ਉਹ ਉਹ ਨੁਕਸਾਨ
ਹਾਂ, ਫਿਰ ਉਹ ਸਫਾਈਆਂ ਕਿੱਦਾਂ ਹੋਣੀਆਂ, ਕੀ ਕੁਝ ਹੋਣਾ। ਹਾਂ ਹਾਂ, ਧੰਨਵਾਦ ਜੀ ਇਹਨਾਂ ਕਹਿੰਦੇ ਹੋਏ।
ਕਰਦੇ ਇੰਨਾ ਇੰਨਾ ਪਾਣੀ ਜੀ।
ਕਿੱਥੇ ਗਿਆ?
ਆਪਣਾ ਡੇਰਾ ਸੱਕੀ ਦੇ ਪੁਲ ਲੱਗੇ ਜੀ, ਪਿੰਡ ਹਰਦੋਰਵਾਲ ਚ ਹੈ ਜੀ।
ਅੱਛਾ, ਪਿੰਡ ਹਰਦੋਰਵਾਲ। ਅੱਛਾ, ਆਪਣੇ ਵੀ ਅ, ਪਸ਼ੂ ਕੱਢ ਲਿਆ ਸੀ, ਜਾਂ ਜਾਨੀ ਨੁਕਸਾਨ ਬਚ ਗਿਆ?
ਹਾਂਜੀ, ਪਸ਼ੂ ਕੱਢ ਲੈਂਦੇ। ਹਾਂਜੀ, ਜਾਨੀ ਨੁਕਸਾਨ ਬਚ ਗਿਆ।
ਕਿੰਨੇ ਪਸ਼ੂ ਨੇ ਆਪਣੇ ਕੋਲ?
ਮੇਰੇ ਕੋਲ ਚੌਦਾਂ ਡੰਗਰ ਹੈ ਜੀ।
ਚੌਦਾਂ ਲੈਣ ਦੇ ਇੱਥੇ ਫਿਰ ਕਿਸ ਤਰ੍ਹਾਂ ਗੁਜ਼ਾਰਾ ਹੋ ਰਿਹਾ?
ਹਾਂਜੀ, ਚੌਦਾਂ ਲੈ। ਗੁਜ਼ਾਰਾ ਇਸ ਤਰ੍ਹਾਂ ਹੀ ਜੀ, ਤੂੜੀ ਪੰਡ ਪੰਡ ਤੂੜੀ ਲੋ, ਇਸ ਤਰ੍ਹਾਂ ਦਾਨੀ ਦੇ ਕੇ ਜਾਣ ਦੇ, ਉਹਨਾਂ ਨੇ ਟਾਈਮ ਪਾਸ ਕਰਨ ਦੇ।
ਕੋਈ ਸਰਕਾਰੀ ਬੰਦਾ ਪਹੁੰਚਿਆ ਕੋਈ ਵੀ ਸਹਾਇਤਾ ਕੋਈ?
ਕੋਈ ਸਰਕਾਰੀ ਨਹੀਂ ਜੀ, ਕੋਈ ਸਹਾਇਤਾ ਨਹੀਂ ਜੀ, ਸਰਕਾਰ ਦੀ ਕੋਈ ਨਹੀਂ ਜੀ ਸਾਡੇ ਕੋਲ।
ਸਰਕਾਰ ਦੀ ਸਹਾਇਤਾ ਕੋਈ ਨਹੀਂ ਹਾਲੇ ਤੱਕ ਮਿਲੀ। ਭਗਵੰਤ ਮਾਨ ਦਾ ਕਹਿਣਾ ਤੇ ਇਹ ਸੀ ਕਿ ਅਸੀਂ ਕੁਕੜੀ ਦੇ ਆਂਡੇ ਦੇ ਪੈਸੇ ਦਾਂਗੇ, ਪਰ ਸਾਨੂੰ ਆਂਡੇ ਦੇ ਕਿੱਥੇ, ਸਾਨੂੰ ਰੋਟੀ ਪਾਣੀ ਦਾ ਕੋਈ ਖਰਚਾ ਨਹੀਂ ਪਤਾ।
ਹਾਂ, ਸਾਡੇ ਕੁਕੜੀਆਂ ਜਿਹੜੀਆਂ ਮਰ ਗਈਆਂ ਉਹਨਾਂ ਦਾ ਤਾਂ ਕੁਛ ਨਹੀਂ ਮਿਲਿਆ, ਆਂਡਿਆਂ ਦਾ ਤੇ ਆਂਡਿਆਂ ਦੀ ਤੇ ਜਗ੍ਹਾ ਬਾਅਦ ਦੀ ਗੱਲ ਆ।
ਹਾਂਜੀ ਹਾਂਜੀ ਭਗਵੰਤ ਮਾਨ ਦਾ ਤੇ ਕਹਿਣ ਦਾ ਤਾਂ ਬੜਾ ਉੱਚੀ ਸੋਚ ਸੀ ਉਹਦੀ, ਪਰ ਸਾਨੂੰ ਉਹਦੀ ਸੋਚ ਦਿਖ ਨਹੀਂ ਰਹੀ।
ਸਾਡੇ ਤੇ ਕੁੱਕੜਾਂ ਦਾ ਵੀ ਬਹੁਤ ਨੁਕਸਾਨ ਹੋਇਆ। ਹੁਣ ਮੇਰੇ ਭਤੀਜੇ ਕੋਲ ਕੁੱਕੜ ਸੀ,
ਹਾਂਜੀ,
ਤੇ ਜੋ ਕਹਿਣਾ ਸੀ ਉਹ
ਘੱਟੋ ਘੱਟ ਪੰਜ ਸੌ ਕੁੱਕੜ ਹੀ, ਪੰਜ ਸੌ ਕੁੱਕੜ ਦਾ ਨੁਕਸਾਨ ਹੋਇਆ।
ਆਪ ਤੇ ਇੱਥੇ ਵੀ ਨਹੀਂ ਜੀ,
ਅੱਛਾ, ਮੁਰ- ਮੁਰਗੀਆਂ ਵੀ ਕੋਈ ਨਹੀਂ ਬਚਿਆ?
ਮੁਰਗੀਆਂ ਦਾ ਵੀ, ਹਾਂਜੀ, ਮੁਰਗ ਕੁਛ ਨਹੀਂ ਬਚਿਆ।
ਕੁਛ ਨਹੀਂ।
ਉਹ ਪਾਣੀ ਬੜਾ ਤੇ ਇਹਨਾਂ ਨੇ ਤੇ ਪਾਣੀ ਉੱਥੇ ਤੇ ਬਚਣਾ ਕਿੱਥੇ ਜੀ।
ਪਾਣੀ ਬੜਾ।
ਤੇ ਆਪਣਾ ਡੇਰਾ ਕਿੱਥੇ ਆ?
ਹਾਂ, ਸੱਕੀਆਂ ਪਾਰ ਹੀ ਆ।
ਅੱਛਾ, ਕਿ- ਕਿੰਨਾ ਕੁ ਨੁਕਸਾਨ ਹੋ ਗਿਆ?
ਸਾਡਾ ਤੁਹਾਨੂੰ ਦੱਸਣ ਡਿਆ, ਮੁਰਗੇ ਵੀ ਵਾਹਵਾ ਹੋਏ ਨੇ, ਖ- ਖਰਾਬ ਹੋਏ ਨੇ ਡੰਗਰ ਬੱਚਾ, ਅਹ ਜੋ ਸਮਾਨ ਘਰ ਦਾ ਸਾਰਾ ਖਰਾਬ ਹੋ ਗਿਆ।
ਰਿਹਾ ਹੀ ਕੁਛ ਨਹੀਂ ਜੀ ਪੱਲੇ ਸਾਡੇ ਕੁਛ।
ਘਰ ਦੇ ਪੱਲੇ ਸਾਡੇ ਕੁਛ ਨਹੀਂ ਰਹਿ ਗਿਆ।
ਇੰਨਾ ਨਾ ਪਾਣੀ ਘਰ 'ਚ।
ਅੱਛਾ, ਹੁਣ ਪਸ਼ੂ ਇੱਥੇ ਲੈ ਘਰ ਸ- ਸਮਾਨ ਖਰਾਬ ਹੋ ਗਿਆ ਸਾਰਾ, ਤਬਾਹ ਹੋ ਗਿਆ, ਤੇ ਹੁਣ ਪਸ਼ੂ ਇੱਥੇ ਲਿਆਂਦੇ ਨੇ।
ਹਾਂ ਹਾਂਜੀ, ਹਾਂ ਹਾਂਜੀ, ਇੱਥੇ ਆ ਇੱਥੇ ਬੱਜੇ।
ਇੱਥੇ ਇੱਥੇ ਕਿਤਨਾ ਗੁਜ਼ਾਰਾ ਹੁੰਦਾ?
ਹੁਣ ਇੰਨਾ ਹੀ ਜਦੋਂ ਸੰਗਤ ਰਹੀ ਆ, ਕੋਈ ਪੰਡ ਪੰਡ ਤੂੜੀ ਜਿਹੜੀ
ਪੰਡ ਪੰਡ ਤੂੜੀ ਦਾ ਦੋ ਦੋ ਚਾਰ ਚਾਰ ਕਿਲੋ ਤੂੜੀ, ਜੇ ਪੰਡਾ ਖਾਣ ਵਾਲੇ ਉਹਨਾਂ ਦੋ ਦੋ ਚਾਰ ਚਾਰ ਕਿਲੋ ਤੂੜੀ ਪਾ ਕੇ ਟਾਈਮ ਪਾਸ।
ਵਣਵੇਂ।
ਹਰਦੋਰਵਾਲ ਚ ਇੱਥੇ ਸਾਰੇ ਨੌਜਵਾਨ ਜਾਂ ਅਹ, ਬਜ਼ੁਰਗ ਸਾਰੇ ਰਲ ਮਿਲ ਕੇ ਲੰਗਰ ਚਾਹ ਦੀ ਸੇਵਾ ਕਰ ਰਹੇ ਹੋ। ਔਖੀ ਔਖਾ ਸਮਾਂ ਸਾਰਿਆਂ ਲਈ, ਇਹ ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ, ਸਾਡੇ ਪਿੰਡ ਵੱਲੋਂ ਸੇਵਾ ਬਹੁਤ ਜ਼ਿਆਦਾ ਗਈ। ਸਾਡੇ ਪਿੰਡ ਵਾਸਤੇ ਬਹੁਤ ਜਨਤਾ ਆਣ ਕੇ ਸਾਡੇ ਪਿੰਡ ਬੈਠੀ ਆ। ਸਰਕਾਰ ਨੁਕਸਾਨ ਤੇ ਬਹੁਤ ਜ਼ਿਆਦਾ ਹੋ ਗਿਆ ਜੀ।
ਨੁਕਸਾਨ ਬੜਾ ਹੋ ਗਿਆ।
ਨੁਕਸਾਨ ਦਾ ਤਾਂ ਕਹਿ ਨਹੀਂ ਸਕਦੇ, ਸਾਰੀਆਂ ਫਸਲਾਂ ਨਸ਼ਟ ਹੋ ਕੇ ਬੈਠੀਆਂ ਵਾ। ਇਸੇ ਕਰਕੇ ਸਕੂਲ ਵੀ ਖੋਲੇ ਆ, ਜਿਹਦੇ ਕਿ ਵੀਰ ਭਰਾ ਆਉਂਦੇ ਆਪਾਂ ਸਕੂਲੇ ਬਹਾਉਂਦੇ ਆ, ਉਹਨਾਂ ਨੂੰ ਰਾਸ਼ਨ ਦੇਣੇ ਆ, ਰੋਟੀ ਪਾਣੀ ਲੰਗਰ ਪ੍ਰਸ਼ਾਦਾ ਸਾਰਾ ਛਕਣ ਡੇ ਆ। ਇੱਥੋਂ ਜਾਣ ਡਿਆ, ਤਿੰਨ ਦਿਨ ਹੋ ਗਏ ਇੱਥੋਂ ਚੱਲਣ ਡਿਆ ਵਾ। ਹੁਣ ਕਈਆਂ ਜਗ੍ਹਾ ਤੋਂ ਤੂੜੀ ਵੀ ਭੇਜਣੇ ਆ, ਜਿਨ੍ਹਾਂ ਦਾ ਡੰਗਰ ਇਦਾਂ ਨਾਲ ਆਏ ਆ।
ਪਾਣੀ ਇੱਥੇ ਬੜਾ,
ਪਾਣੀ ਇੱਥੇ ਬੜਾ, ਤੁਸੀਂ ਪਾਣੀ ਦਾ ਚੱਕਰ ਤੇ ਲਾ ਹੀ ਆਏ ਜੇ ਬਾਕੀ ਆ। ਹਾਂਜੀ ਹਾਂਜੀ।
ਤੇ ਇਹ ਸਾਰਾ ਇਹ ਪਿੰਡ ਦੇ ਸਹਿਯੋਗ ਨਾਲ ਕਿ ਜਾਂ ਦਾਨੀ
ਹਾਂ, ਪਿੰਡ ਨਾ ਨਾ ਬਾਹਰੋਂ ਕਿਤੋਂ ਗ੍ਰਾਂਟ ਨਹੀਂ, ਕੁਛ ਨਹੀਂ ਆਇਆ ਸਾਨੂੰ, ਇਹ ਪਿੰਡ ਦਾ ਸਹਿਯੋਗ ਹੀ ਆ। ਸਾਡੀ ਗਰਾਈ ਚੱਲਣ ਦੀ ਸਾਰੀ ਜੀ।
ਘਰ ਪ੍ਰਤੀ ਅਹ ਜਾਂ ਸਾਰਿਆਂ ਦੇ ਸਹਿਯੋਗ ਨਾਲ?
ਕਹਾਂ ਦੀ ਘਰਪਤੀ ਜੀ, ਸਾਰਿਆਂ ਦਾ ਸਹਿਯੋਗ, ਵੀਰ ਭਰਾ ਜਿੰਨੇ ਸਾਰੇ ਇੱਥੇ ਆ ਨਾ, ਸਾਰੇ ਜਿੰਨੀ ਕੁ ਦੀ ਸ਼ਰਧਾ ਦਿੱਤੀ ਆ।
ਸਰਕਾਰ ਵੱਲੋਂ ਕੋਈ ਸਹਾਇਤਾ ਪਹੁੰਚੀ?
ਸਾਡੇ ਤੱਕ ਅਜੇ ਤੱਕ ਕੁਛ ਨਹੀਂ ਪਹੁੰਚਿਆ ਜੀ। ਨਾ ਇੱਥੋਂ ਗੁਰਦਾਸਪੁਰ ਜ਼ਿਲ੍ਹੇ ਦਾ ਡੀਸੀ ਆਇਆ ਜੇ, ਨਾ ਐਡੀਐਮ ਆਇਆ, ਨਾ ਏਡੀਸੀ ਆਇਆ ਜੀ। ਕੁਛ ਨਹੀਂ ਅਜੇ ਤੱਕ ਆਇਆ ਜੀ।
ਅੱਛਾ, ਕਿਸੇ ਨੇ ਵਿਜ਼ਿਟ ਹੀ ਨਹੀਂ ਕੀਤੀ?
ਵਿਜ਼ਿਟ ਭਾਜੀ ਕੀਤਾ ਨਹੀਂ, ਕੋਈ ਆਇਆ ਹੀ ਨਹੀਂ ਇੱਥੇ ਤੱਕ ਇੱਥੇ।
ਤੇ ਇਹ ਜਿਹੜੇ ਸਰਕਾਰ ਦੇ ਦਾਅਵੇ ਨੇ ਵੱਡੇ ਵੱਡੇ ਵੀ ਇੱਥੇ ਅਸੀਂ।
ਭਾਜੀ ਉਹ ਸਭ ਕਹਿਣ ਚ ਹੀ ਆ, ਇੱਥੇ ਤੱਕ ਕੁਛ ਨਹੀਂ ਆਇਆ ਜੀ, ਕੋਈ ਨਹੀਂ ਆਇਆ ਜੀ ਇੱਥੇ, ਕਹਿਣ ਦੀਆਂ ਗੱਲਾਂ ਜੀ।
ਸਭ ਝੂਠ ਹੀ ਆ।
ਕਿਸੇ ਦੇ ਕੋਈ ਸਹਾਇਤਾ
ਨਾ ਨਾ।
ਤੁਸੀਂ ਇੱਥੇ ਤਿੰਨ ਦਿਨ ਹੋ ਗਏ ਇੱਥੇ, ਤੁਸੀਂ ਖੁਦ ਆ ਰਹੇ ਇੱਥੇ, ਤੁਸੀਂ ਦੇਖਿਆ ਕਿਹਨੂੰ ਆਏ?
ਜਿੰਨੇ ਮਰਜ਼ੀ ਪੁੱਛ ਕੇ ਵੇਖ ਲਓ।
ਸਰਕਾਰੀ ਅਫਸਰ ਕੋਈ ਨਹੀਂ ਇੱਥੇ ਆਇਆ ਜੀ।